ਨਸ਼ਾ ਸਾਰੇ ਮੁਲਕ ਚ ਹੈ ਬਦਨਾਮ ਸਾਨੂੰ ਕਰਦੇ ਰਹਿੰਦੇ ਬਸ ਬਿਲਕੁਲ ਉਦਾਂ ਹੀ ਜਿਹੇ ਪਰਾਲੀ ਦਾ ਧੂਆ ਕਿ ਸਾਨੂੰ ਜਿਆੜੀ ਜਾਂਨੇ ਹੋ ਤੁਸੀਂ ਆਪਣਾ ਵੀ ਕੁਝ ਕਰ ਲਓ ਕੁਝ ਪੰਜਾਬ ਨੂੰ ਦੇ ਵੀ ਦਿਓ ਜੋ ਮੈਂ ਕਹਾਂ ਸ਼ੁਕਰ ਆ ਸਾਡੇ ਕੋਲੇ ਹਜੇ ਕੋਲਾ ਤੇ ਤੇਲ ਹੈ ਨਹੀਂ ਧਰਤੀ ਚ ਨਹੀਂ ਉਹ ਜੋ ਹਿੱਸਾ ਮੰਗਦੇ ਵੀ ਸਾਡਾ ਹੈ ਮੈਂ ਕਹਾਂ ਜੀ ਸਾਡੇ ਕੋਲੇ ਕੁਝ ਨਹੀਂ ਨਾ ਸਾਡੇ ਕੋਲੇ ਪਾਣੀ ਹੈ ਪਾਣੀ ਬਹੁਤ ਅਸੀਂ ਦੇਤਾ ਪੁਰਾਣੇ ਸਮਝੌਤੇ 1900 ਪਤਾ ਨਹੀਂ ਕਿਹੜੇ 1954 55 ਦੇ ਲਈ ਫਿਰਦੇ ਹੋ ਤੁਸੀਂ ਉਦੋਂ ਪਾਣੀ ਹੁੰਦਾ ਸੀ ਉਸ ਵੇਲੇ ਗੱਲਾਂ ਹੋਰ ਸੀ ਉਮ ਮੈਂ ਕਿਹਾ ਤੁਸੀਂ ਆ ਕੇ ਦੇਖ ਲਓ ਭਰਾਵੋ ਪਾਣੀ ਚੈੱਕ ਕਰ ਲਓ ਕਿੱਥੇ ਆ ਅਸੀਂ ਪਾਣੀ ਤਾਂ ਨਹੀਂ ਲਕੋ ਲਾਂਗੇ ਕਿਤੋਂ ਉਹ ਹਿਮਾਚਲ ਵਾਲੇ ਕਹੀ ਜਾਂਦੇ ਕੱਲ ਪਰਸੋਂ ਦੇ ਕਹਿੰਦੇ ਪੰਜਾਬ ਦੀ ਤਰੱਕੀ ਸਾਡਾ ਯੋਗਦਾਨ ਹੈ ਪਾਣੀ ਸਾਡਾ ਆਉਂਦਾ ਮੈਂ ਕਿਹਾ ਸਾਡੇ ਵੇਲੇ ਵੀ ਤੁਹਾਡੇ ਹੀ ਆਇਆ ਸੀ ਫਿਰ ਉਹਦਾ ਵੀ ਹਿਸਾਬ ਕਰ ਲਓ ਸਾਡੇ ਨਾਲ ਫਿਰ ਸੱਜ ਪਹਾੜਾਂ ਦੇ ਪਹਾੜ ਇੱਧਰ ਨੂੰ ਭੇਜ ਦਿੰਦੇ ਨੇ ਬਾਅਦ ਉਹ ਕਹਿਣ ਲੱਗ ਜਾਂਦੇ ਨੇ ਭਗਵਾਨ ਤੁਮਾਨ ਨੇ ਹੱਡ ਲੈਂਦੇ ਨੇ ਇਹ 3000 ਕਿਲੋ ਨਸ਼ਾ ਕਿੱਥੇ ਫੜਿਆ ਜਾਂਦਾ ਹੈ ਕੁਇੰਟਲਾਂ ਦੇ ਕੁਇੰਟਲ ਨਸ਼ਾ ਕਿੱਥੇ ਫੜਿਆ ਜਾਂਦਾ ਹੈ ਗੁਜਰਾਤ ਦੀ ਬੰਦਰਗਾਹ ਤੇ ਗੁਜਰਾਤ ਦੀ ਬੰਦਰਗਾਹ ਤੇ ਕਿੰਨਾ 3000 ਕੋਇੰਟਰ ਫੜਿਆ ਗਿਆ ਜੀ ਉੱਥੇ ਤਾਂ ਕੋਈ ਹੋਣੀ ਜੀ ਕੋਈ ਉਹਨਾਂ ਤੇ ਰੈਕਸ਼ਨ ਨਹੀਂ ਕੋਈ ਸਰਕਾਰ ਦਾ ਨਹੀਂ ਮੰਨਦੀ ਕੋਈ ਕਿ ਇੱਥੇ ਅਸੀਂ ਆਪਣੇ ਪੈਸੇ ਲਾ ਕੇ ਐਂਟੀ ਡਰੋਨ ਸਿਸਟਮ ਲੈ ਕੇ ਡਰੋਨਾਂ ਚ ਪੈਕੇਟ ਫੜਦੇ ਆ ਨੌਂ ਜੀ ਪੰਜਾਬ ਚ ਨਸ਼ਾ ਜੀ ਕਿੱਥੋਂ ਕਿਉਂ ਬਦਨਾਮ ਕਰਨ ਤੇ ਲੱਗਿਓ ਜੀ ਸਾਹਿਬ ਇਹੋ ਜਿਹਾ ਮਿਸ਼ਨ ਤੇ ਆ ਜਿਹਦੇ ਵਿੱਚ ਜਿੱਤ ਬਹੁਤ ਨਜ਼ਦੀਕ ਨਜ਼ਰ ਆ ਰਹੀ ਹੈ ਮੰਜ਼ਿਲ ਬਹੁਤ ਨਜ਼ਦੀਕ ਨਜ਼ਰ ਆ ਰਹੀ ਹੈ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਅੱਜ ਸਾਡੇ ਨੈਸ਼ਨਲ ਕੋਨਵੀਨਰ ਦੇਸ਼ ਦੀ ਰਾਜਨੀਤੀ ਦੇ ਵਿੱਚ ਵੱਡੇ ਵੱਡੀਆਂ ਪਾਰਟੀਆਂ ਦੇ ਏਜੰਡੇਆਂ ਨੂੰ ਧਰਮ ਤੋਂ ਨਫ਼ਰਤ ਤੋਂ ਜਾਂ ਇੱਧਰ ਉੱਧਰ ਦੀਆਂ ਗੱਲਾਂ ਤੋਂ ਹਟਾ ਕੇ ਐਜੂਕੇਸ਼ਨ ਤੇ ਹੈਲਥ ਤੇ ਇਨਫਰਾਸਟ੍ਰਕਚਰ ਤੇ ਬਿਜਲੀ ਤੇ ਪਾਣੀ ਤੇ ਰੋਜ਼ਗਾਰ ਤੇ ਤੇ ਸਮਾਜ ਦੀ ਸਿਰਜਣਾ ਤੇ ਲੈ ਕੇ ਆਉਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਿੱਲੀ ਦੇ ਡੀਪੀਸੀਐਮ ਤੇ ਐਜੂਕੇਸ਼ਨ ਦੇ ਵਿੱਚ ਬਹੁਤ ਵੱਡਾ ਨਾਮ ਜਿਨ੍ਹਾਂ ਨੇ ਖਟਿਆ ਢਿੰਗੇ ਐਜੂਕੇਸ਼ਨ ਮਿਨਿਸਟਰ ਆਫ ਦਿੱਲੀ ਤੇ ਪੰਜਾਬ ਦੇ ਪਰਿਵਾਰੀ ਨੇ ਮਨੀਸ ਸੋਦੀਆ ਜੀ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਤੇ ਮਨਿਸਟਰ ਵੀ ਨੇ ਅਮਨ अरोड़ा ਸਾਹਿਬ ਸਿਹਤ ਮੰਤਰੀ ਡਾਕਟਰ ਬਲਵੀਰ ਜੀ ਸੋਨ ਸਾਹਿਬ ਐਸ ਜੁਨੀਵਰਸਿਟੀ ਦੇ ਕਰਤਾ ਕਰਤਾ ਫਾਊਂਡਰ ਮੈਂਬਰ ਲਵਲੀ ਪ੍ਰੋਫੈਸ਼ਨਲ ਜੁਨੀਵਰਸਿਟੀ ਦੇ ਤੇ ਸਾਡੇ ਰਾਜ ਸਭਾ ਦੇ ਮੈਂਬਰ ਅਸ਼ੋਕ ਮਿੱਤਲ ਸਾਹਿਬ ਤੇ ਸਾਡੇ ਲੋਕ ਸਭਾ ਦੇ ਮੈਂਬਰ ਚੱਬੇਵਾਲ ਸਾਹਿਬ ਦੁਆਬੇ ਤੋਂ ਜਿਹੜੇ ਕਿ ਅਕਸਰ ਪੰਜਾਬ ਦੇ ਲੋਕਾਂ ਦੇ ਮੁੱਦੇ ਜਿਹੜੇ ਲੋਕ ਸਭਾ ਦੇ ਵਿੱਚ ਉਠਾਉਂਦੇ ਰਹਿੰਦੇ ਸਾਡੇ ਚੀਫ ਸੈਕਟਰੀ ਸਾਹਿਬ ਸਾਡੀ ਪੁਲਿਸ ਦੇ ਸੀਨੀਅਰ ਅਫੀਸਰ ਸਹਿਬਾਨ ਪ੍ਰਸ਼ਾਸਨ ਦੇ ਜਿੰਨੇ ਅਧਿਕਾਰੀ ਚਾਹੇ ਉਹ ਸਿਵਲ ਪ੍ਰਸ਼ਾਸਨ ਹੈ ਪੁਲਿਸ ਪ੍ਰਸ਼ਾਸਨ ਹੈ ਇਸ ਤੋਂ ਇਲਾਵਾ ਆਲੇ ਦੁਆਲੇ ਦੇ ਪਿੰਡਾਂ ਤੋਂ ਪੰਜਾਬ ਦੇ ਪਿੰਡਾਂ ਤੋਂ ਪਿੰਡਾਂ ਦੇ ਪਹਿਰੇਦਾਰ ਬਣ ਕੇ ਪਿੰਡਾਂ ਨੂੰ ਸੁਰੱਖਿਤ ਰੱਖਣ ਦਾ ਵਾਅਦਾ ਤੇ ਜਜ਼ਬਾ ਨਾਲ ਲੈ ਕੇ ਆਏ ਹੋਏ ਜਿੰਨੇ ਵੀ ਤੁਸੀਂ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਪੈਣਾ ਜਿੰਨੇ ਪਹੁੰਚੇ ਹੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ ਇੱਕ ਵਾਰੀ ਫੇਰ ਸਵਾਗਤ ਹੈ ਮੇਰੇ ਤੋਂ ਪਹਿਲਾਂ ਬੋਲਦਿਆਂ ਇਹ ਗੱਲ ਕਲੀਅਰ ਹੋ ਚੁੱਕੀ ਹੈ ਕਿ ਆਪਾਂ ਕਿਸ ਮਕਸਦ ਲਈ ਇਕੱਠੇ ਹੋਏ ਹਾਂ ਦੇਖੋ ਕਿਸੇ ਦੇ ਘਰੇ ਲੱਗੀ ਹੋਈ ਅੱਗ ਜਿਹੜੀ ਹੈ ਉਹ ਲੋੜ ਹੀ ਲੱਗਦੀ ਹੈ ਜਦੋਂ ਉਹੀ ਅੱਗ ਦਾ ਸੇਕ ਆਪਣੇ ਘਰੇ ਲੱਗਦਾ ਹੈ ਉਹ ਦੁੱਖ ਹੁੰਦਾ ਹੈ ਸ਼ਾਇਦ ਜਗਵੰਡੀਆਂ ਦਾ ਮੁੰਡਾ ਨਸ਼ਾ ਕਰਦਾ ਹੋਵੇ ਸ਼ਰੀਕੇ ਵਾਲੇ ਕਹਿਣ ਲੱਗ ਜਾਂਦੇ ਆ ਹੁਣ ਦੇਉ ਘਰ ਬਰਬਾਦ ਇਹਨਾਂ ਨੇ ਇਦਾਂ ਹੀ ਹੋਣੀ ਚਾਹੀਦੀ ਸੀ ਇਹਨਾਂ ਨੇ ਸਾਡੇ ਨਾਲ ਆਹ ਕੀਤਾ ਸਾਡੇ ਨਾਲ ਉਹ ਕੀਤਾ ਸੀ ਪਰ ਉਸ ਵੇਲੇ ਉਹ ਇਹ ਨਹੀਂ ਸੋਚਦੇ ਕਿ ਜਿਹੜੀ ਅੱਗ ਗਵਾਂਢ ਚ ਲੱਗੀ ਹੋਈ ਹੈ ਉਹ ਕਦੇ ਵੀ ਇਧਰਲੇ ਪਾਸੇ ਕੰਨ ਟਪ ਕੇ ਆ ਸਕਦੀ ਹੈ ਜਦੋਂ ਉਸ ਉਸ ਅੱਗ ਦਾ ਸੇਕ ਜਿਹੜਾ ਇਧਰਲੀ ਕੰਨ ਟਪ ਜਾਂਦਾ ਹੈ ਉਦੋਂ ਫਿਰ ਉਹ ਆਪ ਬੁਝਾਉਣ ਵਾਸਤੇ ਬਾਲਟੀਆਂ ਚੱਕਣ ਦੀ ਕੋਸ਼ਿਸ਼ ਕਰਦੇ ਨੇ ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ ਦੋਸਤੋ ਮੈਂ ਬੜੇ ਘਰਾਂ ਨੂੰ ਜਾਣਦਾ ਜਿਨ੍ਹਾਂ ਨੇ ਪਹਿਲਾਂ ਖੁਸ਼ੀਆਂ ਮਨਾਈਆਂ ਕਿ ਸ਼ਰੀਕਾਂ ਦੇ ਪਰਿਵਾਰ ਚ ਜੇ ਸਾਡੇ ਪਿੰਡ ਚ ਇੰਨੇ ਮੁੰਡੇ ਨਸ਼ਾ ਕਰਨ ਲੱਗ ਗਏ ਲੈ ਹੁਣ ਇਹਨਾਂ ਦੀ ਜ਼ਮੀਨ ਵੇਖੂਗੀ ਉਹ ਅਸੀਂ ਖਰੀਦਾਂਗੇ ਬਾਅਦ ਚ ਪਤਾ ਲੱਗਿਆ ਰਜਿਸਟਰੀ ਕਰਾਉਣ ਵੇਲੇ ਉਹਨਾਂ ਨੂੰ ਆਪ ਵੀ ਜਾਣਾ ਪੈ ਗਿਆ ਕਿਉਂਕਿ ਉਹਨਾਂ ਦਾ ਮੁੰਡਾ ਵੀ ਲੱਗ ਗਿਆ ਜੀ ਨਾਲ ਉਸੇ ਉਸੇ ਸੰਗਤ ਚ ਹੀ ਹੈ ਸੰਗਤ ਚ ਹੀ ਰੰਗਤ ਹੈ ਜਿਹੋ ਜੀ ਬੈਠਕ ਹੈ ਜੀ ਸਹਬਤ ਕਹਾਵਤ ਹੈ ਉਹ ਹਣ ਉੱਥੇ ਹੀ ਰਹਿੰਦੇ ਸੀਗੇ ਤੇ ਉਹ ਵੀ ਲੱਗੇ ਵਿੱਚ ਹੀ ਲਾ ਲਿਆ ਉਹਨੂੰ ਵੀ ਵਿੱਚ ਹੀ ਸੋ ਇਸ ਕਰਕੇ ਵੀਰੋ ਇਹ ਸੋਸ਼ਲ ਪ੍ਰੋਬਲਮ ਹੈ ਇਹ ਲਹਿਰ ਨਾਲ ਖਤਮ ਹੋਊਗੀ ਇਹ ਕਹਿਰ ਨਾਲ ਖਤਮ ਨਹੀਂ ਹੋ ਸਕਦੀ ਵੀ ਪੁਲਿਸ ਕਹਿਰ ਢਾ ਦੇ ਤਾਂ ਖਤਮ ਕਰ ਲੋਂਗੇ ਜਿਵੇਂ ਆਪਾਂ ਖੇਤਾਂ ਜਾਂਦੇ ਆ ਪਾਣੀ ਲਾਉਨੇ ਆ ਖਾਲ ਜਾਂਦਾ ਖੱਡ ਪੈਣ ਲੱਗ ਗਈ ਲੀਕ ਹੋਣ ਲੱਗ ਗਿਆ ਪਾਣੀ ਬਾਹਰੋਂ ਜਿੰਨੀਆਂ ਮਰਜ਼ੀ ੱਡੀਆਂ ਮਾਰ ਲਓ ਉਹ ਉਧਰੋਂ ਨਿਕਲਣ ਦੇ ਦੂਜੇ ਅੱਗੇੋਂ ਨਿਕਲਿਆਉਂਦੀ ਐ ਇਧਰੋਂ ਨਿਕਲਿਆਉਂਦੀ ਜਿੰਨੇ ਜਰਾ ੱਡੀ ਅੰਦਰ ਨਹੀਂ ਵੱਜਦੀ ਪਾਣੀ ਦੇ ਖਾਲ ਦੇ ਉਹਨਾਂ ਚੋਂ ਖੱਡ ਬੰਦ ਨਹੀਂ ਹੁੰਦੀ ਵੀਰੇ ਬਾਹਰੋਂ ਜੋ ਮਰਜ਼ੀ ਕਰੀ ਜਾਓਗੇ ਬਾਹਰੋਂ ਪੁਲਿਸ ਵਾਲੇ ਚੇਪਾ ਲਾ ਕੇ ਚਲੇ ਜਾਣਗੇ ਉਹ ਫੇਰ ਇਧਰੋਂ ਉਧਰੋਂ ਹੋਰ ਇਹ ਜਿਹੜੀ ਲੀਕੇਜ ਹੈ ਇਹ ਅੰਦਰ ਅੰਦਰ ਜਿਹੜੀਆਂ ਜਿਹੜੀਆਂ ਇਹਨਾਂ ਨੇ ਲੀਕੇਜ ਕਰਵਾਈ ਹੈ ਨਾ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਉਹਨਾਂ ਦੇ ਅੰਦਰੋਂ ਅੱਡੀ ਮਾਰਨੀ ਪੈਣੀ ਫੇਰ ਇਹ ਬੰਦ ਹੋਊਗਾ ਔਰ ਹੋਊਗਾ ਕੋਈ ਵੀ ਚੀਜ਼ ਸੰਭਵ ਨਹੀਂ ਖਾਸ ਤੌਰ ਤੇ ਪੰਜਾਬੀਆਂ ਸਾਹਮਣੇ ਪੰਜਾਬੀ ਐਸੀ ਕੌਮ ਹੈ ਐਸਾ ਵਰਦਾਨ ਹੈ ਗੁਰੂਆਂ ਦਾ ਸਾਨੂੰ ਕਿ ਜਿਹੜੀ ਚੀਜ਼ ਨੂੰ ਧਾਰ ਲਈਏ ਇੱਕ ਵਾਰੀ ਕਿ ਆ ਬੰਦ ਕਰਨੀ ਆ ਖਤਮ ਕਰਨੀ ਆ ਔਰ ਖਤਮ ਕਰਕੇ ਹੀ ਸਾਹ ਲੈਣੇ ਆ ਕੋਈ ਵੀ ਵੱਡੀ ਤੋਂ ਵੱਡੀ ਆਫਤ ਜਿਹੜੀ ਹੈ ਉਹ ਪੰਜਾਬੀਆਂ ਦੇ ਸਾਹਮਣੇ ਬੌਣੀ ਸਾਬਤ ਹੋ ਜਾਂਦੀ ਹੈ ਹੜ ਆਏ ਸ਼ਾਇਦ ਇੰਨੇ ਹੜ ਸ਼ਾਇਦ ਇੰਨਾ ਪਾਣੀ ਦੇਸ਼ ਦੇ ਕਿਸੇ ਹੋਰ ਸੂਬੇ ਚ ਜਾਂ ਦੁਨੀਆ ਦੇ ਕਿਸੇ ਹੋਰ ਮੁਲਕ ਚ ਆਇਆ ਹੁੰਦਾ ਕਈ ਸਾਲ ਨਹੀਂ ਉੱਠ ਸਕਦਾ ਸੀ ਅਸੀਂ ਆ ਫਿਰਦੇ ਚੜ ਦੀ ਕਲਾ ਦੇ ਤੇ ਜਕਾਰੇ ਜਗਾਉਂਦੇ ਆ ਫਿਰਦੇ ਅਸੀਂ ਇਹ ਸਾਡਾ ਸਾਨੂੰ ਗੁਰੂਆਂ ਨੇ ਸਾਨੂੰ ਇਹ ਧਰਤੀ ਨੂੰ ਵਰਦਾਨ ਦਿੱਤਾ ਹੋਇਆ ਕਿ ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰ ਸਕਦਾ ਇਹ ਸਾਨੂੰ ਵਰਦਾਨ ਦਿੱਤਾ ਹੋਇਆ ਹੈ ਬਲੈਸ ਧਰਤੀ ਹੈ ਇਹ ਸ਼ਹੀਦਾਂ ਦੀ ਧਰਤੀ ਹੈ ਇਹ ਫਕੀਰਾਂ ਦੀ ਧਰਤੀ ਹੈ ਸ਼ਾਇਰਾਂ ਦੀ ਧਰਤੀ ਹੈ ਇਹ ਚਿੰਤਕਾਂ ਦੀ ਧਰਤੀ ਹੈ ਫਿਲਾਸਫਰਾਂ ਦੀ ਧਰਤੀ ਹੈ ਪ੍ਰੋਫੈਸਰਾਂ ਦੀ ਧਰਤੀ ਹੈ ਇਹ ਸੂਰਵੀਰਾਂ ਦੀ ਧਰਤੀ ਹੈ ਗੁਰੂਆਂ ਦੀ ਧਰਤੀ ਹੈ ਸੋ ਸਾਨੂੰ ਸਾਡੀ ਅਚਾ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ ਨਸ਼ਾ ਸਾਰੇ ਮੁਲਕ ਚ ਹੈ ਬਦਨਾਮ ਸਾਨੂੰ ਕਰਦੇ ਰਹਿੰਦੇ ਬਸ ਬਿਲਕੁਲ ਉਦਾਂ ਹੀ ਜਿਵੇਂ ਪਰਾਲੀ ਦਾ ਧੂਆ ਸਾਰੇ ਹੁਣ ਤਾਂ ਨਹੀਂ ਪਰਾਲੀ ਫੂਕਦੇ ਅਸੀਂ ਹੁਣ ਕਿੱਥੋਂ ਆ ਗਿਆ ਦਿੱਲੀ ਦੇ ਵਿੱਚ ਫਿਰ ਪੋਲੂਸ਼ਨ ਕੱਲ ਸੁਪਰੀਮ ਕੋਰਟ ਨੇ ਕੀ ਕਿਹਾ ਕਿ ਹਰ ਗੱਲ ਤੇ ਕਿਸਾਨਾਂ ਨਾ ਪੈ ਨਿਕਲਿਆ ਕਰੋ ਯਾਰ ਹੁਣ ਤਾਂ ਸਾਡੀ ਤਾਂ ਕਣਕਾਂ ਨੂੰ ਤੀਜਾ ਪਾਣੀ ਲੱਗ ਗਿਆ ਹੁਣ ਵੀ ਥੋੜੀ ਦਿੱਲੀ ਚ ਪੋਲੂਸ਼ਨ ਹੈ ਜਦੋਂ ਜਿਹੜਾ ਆਉਂਦਾ ਪੰਜਾਬ ਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਬੜਾ ਮੈਨੂੰ ਦੁੱਖ ਹੁੰਦਾ ਇਸ ਗੱਲ ਦਾ ਮੈਂ ਨਾਰਥ ਜ਼ੋਨ ਕਾਉਂਸਲ ਦੀ ਮੀਟਿੰਗ ਚ ਗਿਆ ਅਮੇਸ਼ਾਹ ਜੀ ਹੋਰ ਸਾਰੇ ਮੁੱਖ ਮੰਤਰੀ ਆਏ ਆ ਹਰਿਆਣੇ ਵਾਲੇ ਸੀ ਰਾਜਸਥਾਨ ਵਾਲੇ ਸੀ ਹਿਮਾਚਲ ਵਾਲੇ ਸੀ ਹੈ ਉੱਤਰਾਖੰਡ ਵਾਲੇ ਵੀ ਸਾਰੇ ਸੀਗੇ ਦਿੱਲੀ ਵਾਲੇ ਵੀ ਸਾਰੇ ਸੀਗੇ ਪਰ ਜਿਹੜਾ ਆਵੇ ਪੰਜਾਬ ਸਾਡਾ ਵੱਡਾ ਭਾਈ ਹੈ ਜੀ ਸਾਨੂੰ ਇਹ ਤੋਂ ਆਹ ਦਵਾ ਦਿਓ ਹਰਿਆਣੇ ਵਾਲੇ ਕਹਿੰਦੇ ਉਹ ਉਹ ਹਿਮਾਚਲ ਵਾਲੇ ਕਹਿੰਦੇ ਪੰਜਾਬ ਸਾਡਾ ਵੱਡਾ ਭਾਈ ਹੈ ਸਾਨੂੰ ਆਹ ਦਵਾ ਦਿਓ ਰਾਜਸਥਾਨ ਵਾਲੇ ਕਹਿੰਦੇ ਪੰਜਾਬ ਸਾਡਾ ਭਾਈ ਹੈ ਜੀ ਸਾਨੂੰ ਆ ਮੈਂ ਕਿਹਾ ਵੱਡੇ ਨੂੰ ਹੀ ਲੁੱਟੀ ਜਾਏ ਉਹ ਵੱਡੇ ਨੂੰ ਯਾੜ ਲਿਓ ਵੱਡਾ-ਵੱਡਾ ਕਹਿ ਕੇ ਸਾਨੂੰ ਯਾੜੀ ਜਾਂਨੇ ਹੋ ਤੁਸੀਂ ਆਪਣਾ ਵੀ ਕੁਝ ਕਰ ਲਓ ਕੁਝ ਪੰਜਾਬ ਨੂੰ ਦੇ ਵੀ ਦਿਓ ਜੋ ਮੈਂ ਕਹ ਸ਼ੁਕਰ ਆ ਸਾਡੇ ਕੋਲੇ ਹਜੇ ਕੋਲਾ ਤੇ ਤੇਲ ਹੈ ਨਹੀਂ ਧਰਤੀ 'ਚ ਨਹੀਂ ਉਹ ਜੋ ਵੀ ਹਿਸਾ ਮੰਗਦੇ ਵੀ ਸਾਡਾ ਹੈ ਮੈਂ ਕਹ ਜੀ ਸਾਡੇ ਕੋਲੇ ਕੁਝ ਨਹੀਂ ਨਾ ਸਾਡੇ ਕੋਲੇ ਪਾਣੀ ਹੈ ਪਾਣੀ ਬਹੁਤ ਅਸੀਂ ਦੇਤਾ ਪੁਰਾਣੇ ਸਮਝੌਤੇ 1900 ਪਤਾ ਨਹੀਂ ਕਿਹੜੇ 1954 55 ਦੇ ਲਈ ਫਿਰਦੇ ਹੋ ਤੁਸੀਂ ਉਦੋਂ ਪਾਣੀ ਹੁੰਦਾ ਸੀ ਉਸ ਵੇਲੇ ਗੱਲਾਂ ਹੋਰ ਸੀ ਤੁਸੀਂ ਪਿੰਡਾਂ 'ਚੋਂ ਆਇਓ ਜਿਹੜੀਆਂ ਜਿਹੜੇ ਪਹਿ ਪਹਿਲਾਂ ਸੀ ਜਾਂ ਜਿੰਨੀਆਂ ਕਿਕਰਾਂ ਦੇ ਰੀਆਂ ਪਹਿਲਾਂ ਸੀ ਉਹ ਹੁਣ ਹੈਗੀਆਂ ਨੇ ਜਿ ਜਿੰਨਾ ਪਾਣੀ ਆਪਣੇ ਪਹਿਲਾਂ ਟੋਬਿਆਂ ਚ ਨਦੀਆਂ ਚ ਜਾਂ ਜਿੰਨਾ ਕੱਸੀਆਂ ਚ ਹੁੰਦਾ ਸੀ ਉਹਨਾਂ ਹੈਗਾ ਹੁਣ ਜਿੰਨਾ ਜਿੰਨਾ ਪਹਿਲਾਂ 20 25 ਫੁੱਟ ਤੇ ਕੀ 5 ਫੁੱਟ ਤੇ 10 ਫੁੱਟ ਤੇ ਪੱਖਾ ਤਰ ਕੇ ਪੱਖਾ ਉੱਚਾ ਹੁੰਦਾ ਸੀ ਇੰਜਣ ਤੋਂ ਇੰਜਣ ਤੋਂ ਪੱਖਾ ਉੱਚਾ ਹੁੰਦਾ ਸੀ ਪਾਣੀ ਇੰਨਾ ਉੱਚਾ ਸੀ ਅੱਜ ਅੱਜ ਉਹ ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ ਜੀ ਅੱਜ 500 ਫੁੱਟ फुर, 400 ਫੁੱਟ ਤੇ ਪਾਣੀ ਫਿਰਦਾ ਜੀ ਹੁਣ ਸਮਝੋਤੇ ਉਹੀ ਚੱਲੀ ਜਾਂਦੇ ਨੇ ਉਹਨਾਂ ਨੂੰ ਐ ਲੱਗਦਾ ਪਾਣੀ ਹੁਣ ਨਹੀਂ ਹੈ ਸੌਣ ਦੇ ਅੰਨੇ ਨੂੰ ਸਾਰਾ ਕੁਝ ਹਰ ਹਰਾ ਲੱਗਦਾ ਹੁੰਦਾ ਉਹ ਮੈਂ ਕਹਾਂ ਤੁਸੀਂ ਆ ਕੇ ਦੇਖ ਲਓ ਭਰਾਵੋ ਪਾਣੀ ਚੈੱਕ ਕਰ ਲਓ ਕਿੱਥੇ ਆ ਅਸੀਂ ਪਾਣੀ ਤਾਂ ਨਹੀਂ ਲਕੋ ਲਾਂਗੇ ਕਿਤੋਂ ਉਹ ਹਿਮਾਚਲ ਵਾਲੇ ਕਹੀ ਜਾਂਦੇ ਕੱਲ ਪਰਸੋਂ ਦੇ ਕਹਿੰਦੇ ਪੰਜਾਬ ਦੀ ਤਰੱਕੀ ਸਾਡਾ ਯੋਗਦਾਨ ਹੈ ਪਾਣੀ ਸਾਡਾ ਆਉਂਦਾ ਮੈਂ ਕਹਾਂ ਸਾਡੇ ਵੇਲੇ ਵੀ ਤੁਹਾਡੇ ਹੀ ਆਇਆ ਸੀ ਫਿਰ ਉਹਦਾ ਵੀ ਹਿਸਾਬ ਕਰ ਲਓ ਸਾਡੇ ਨਾਲ ਫਿਰ ਸੱਜ ਪਹਾੜਾਂ ਦੇ ਪਹਾੜ ਇੱਧਰ ਨੂੰ ਭੇਜ ਦਿੰਦੇ ਨੇ ਬਾਅਦ ਉਹ ਕਹਿਣ ਲੱਗ ਜਨ ਭਵਾਨ ਤਮਾਨ ਨੇ ਹਟ ਲੈਂਦੇ ਨੇ ਸੋ ਇਹ ਵੀਰੋ ਇਹ ਪੰਜਾਬ ਨਾਲ ਪਹਿਲੇ ਦਿਨੋਂ ਹੁੰਦਾ ਆਇਆ ਸਾਰੇ ਮੁਲਕ ਚ 3000 ਕਿਲੋ ਨਸ਼ਾ ਕਿੱਥੇ ਪੜਿਆ ਜਾਂਦਾ ਕੁਇੰਟਲਾਂ ਦੇ ਕੁਇੰਟਲ ਨਸ਼ਾ ਕਿੱਥੇ ਫੜਿਆ ਜਾਂਦਾ ਹੈ ਗੁਜਰਾਤ ਦੀ ਬੰਦਰਗਾਹ ਤੇ ਗੁਜਰਾਤ ਦੀ ਬੰਦਰਗਾਹ ਤੇ ਕਿੰਨਾ 3000 ਕੁਇੰਟਲ ਫੜਿਆ ਗਿਆ ਜੀ ਉੱਥੇ ਤਾਂ ਕੋਈ ਹੋਣੀ ਜੀ ਕੋਈ ਉਹਨਾਂ ਤੇ ਐਕਸ਼ਨ ਨਹੀਂ ਕੋਈ ਸਰਕਾਰ ਦਾ ਨਿਮੰਨ ਦੀ ਕੋਈ ਕਿ ਇੱਥੇ ਅਸੀਂ ਆਪਣੇ ਪੈਸੇ ਲਾ ਕੇ ਐਂਟੀ ਡਰੋਨ ਸਿਸਟਮ ਲੈ ਕੇ ਡਰੋਨਾਂ ਚ ਪੈਕੇਟ ਫੜਦੇ ਆ ਨੌਂ ਜੀ ਪੰਜਾਬ ਚ ਨਸ਼ਾ ਜੀ ਕਿੱਥੋਂ ਕਿਉਂ ਬਦਨਾਮ ਕਰਨ ਤੇ ਲੱਗੇ ਉਹਨਾਂ ਜਿਆਸਾ ਸੋ ਅਸੀਂ ਫੇਰ ਵੀ ਕਹਨੇ ਕੋਈ ਗੱਲ ਨਹੀਂ ਜੇ ਸਾਡੇ ਤੋਂ ਤੁਸੀਂ ਐ ਕਹਿੰਦੇ ਹੋ ਅਸੀਂ ਇਹ ਵੀ ਕਲੰਕ ਧੋ ਕੇ ਦਿਖਾ ਦਾਂਗੇ ਤੁਹਾਨੂੰ ਅਸੀਂ ਤਾਂ ਦੇਸ਼ ਦੀ ਇਜਾਦੀ ਲਾਂਚ ਸਾਡੇ ਸਭ ਤੋਂ ਵੱਧ ਕੁਰਬਾਨੀਆਂ ਹਰਾ ਇਨਕਲਾਬ ਲਿਆਉਣਾ ਪੰਜਾਬ ਅਸੀਂ ਅਸੀਂ ਸਾਰੇ ਅਨਾਜ ਦੇ ਭੰਡਾਰ ਪਰਤੇ ਕਣਕਾਂ ਖਰੀਦਦੇ ਸੀ ਪਹਿਲਾਂ ਮਾੜੀਆਂ ਕਣਕਾਂ ਅਮਰੀਕਾ ਵਾਲੇ ਭੇਜ ਦਿੰਦੇ ਸੀ ਖਾਣ ਵਾਸਤੇ ਵੀ ਆਪਾਂ ਨੂੰ ਕਣਕ ਉਧਰੋਂ ਆਉਂਦੀ ਸੀ ਅੱਜ ਸੰਭਣ ਇਹਨਾਂ ਦੇ ਸਟੋਰ ਭਰੇ ਪਏ ਨੇ ਜੀ ਸੋ ਇਸ ਕਰਕੇ ਇਹ ਜਿਹੜਾ ਯੁੱਧ ਨਸ਼ੇ ਵਿਰੋਧ ਦਾ ਆਪਣਾ ਜਿਹੜਾ ਮਹਿੰਮ ਹੈ ਇਹ ਆਪਣੀ ਤੰਦਰੁਸਤੀ ਦੀ ਮਹਿੰਮ ਹੈ ਇਦੇ ਨਾਲ ਆਪਣਾ ਇਹ ਫਾਇਦਾ ਹੈ ਕਿ ਆਪਣੇ ਬੱਚੇ ਆਪਣੀ ਜਿਹੜੀ ਅਗਲੀ ਪੀੜ੍ਹੀ ਹੈ ਨਾ ਤੰਦਰੁਸਤ ਹੋਊਗੀ ਦੇਖੋ ਬਾਕੀ ਦੇ ਕੰਮ ਬਾਅਦ ਚ ਪਹਿਲਾਂ ਸਿਹਤ ਜ਼ਰੂਰੀ ਹੈ ਸਿਹਤ ਜੇ ਸਾਡੇ ਪੰਜਾਬੀਆਂ ਦੀ ਨਰੋਈ ਸਿਹਤ ਹੋਊਗੀ ਉਹ ਉਹਨਾਂ ਦੀ ਸੋਚ ਨਿਗਰ ਹੋਊਗੀ ਉਹਨਾਂ ਦੀ ਸੋਚ ਜਿਹੜੀ ਹੈ ਉਹ ਸੋਲਿਡ ਹੋਊਗੀ ਆਪਾਂ ਕਹਿੰਦੇ ਨਾ ਕਿ ਜਿੰਨੀ ਨੀਂਹ ਵਧੀਆ ਹੁੰਦੀ ਹੈ ਉਹਨੀ ਬਿਲਡਿੰਗ ਜਿਹੜੀ ਹੈ ਜਿਆਦਾ ਧੇਰ ਉਹਦੀ ਉਹਦੀ ਵੈਲਿਡਿਟੀ ਹੁੰਦੀ ਹੈ ਇਹ ਆਪਾਂ ਨੀਹਾਂ ਦੀਆਂ ਇੱਟਾਂ ਨੂੰ ਠੀਕ ਕਰ ਰਹੇ ਹਾਂ ਉਹਨਾਂ ਨੇ ਠੀਕ ਹੈ ਉਹਨਾਂ ਨੇ ਜਿਹੜਾ ਪਰ ਪ੍ਰਾਣੀਆਂ ਸਰਕਾਰਾਂ ਨੇ ਬਹੁਤ ਆਪਦੇ ਫਾਇਦਿਆਂ ਵਾਸਤੇ ਕੀਤਾ ਤੇ ਉਹ ਭਰ ਵੀ ਰਹੇ ਨੇ ਆਪਦਾ ਆਪਦਾ ਜਿਹਨੂੰ ਜਿਹਨੇ ਜਿੰਨਾ ਪਾਇਆ ਪਰਮਾਤਮਾ ਦੀ ਕਚਹਿਰੀ ਚੋਂ ਤਾਂ ਨਹੀਂ ਬਚ ਸਕਦੇ ਨਾ ਚਲੋ ਇੱਥੋਂ ਵਾਲੀਆਂ ਕਚਹਿਰੀਆਂ ਚ ਤਾਂ ਜੱਜ ਜਾਂ ਵਕੀਲ ਜਾਂ ਕੋਈ ਕਰ ਲੈਂਦੇ ਨੇ ਵੱਡੇ ਪੈਸੇ ਨੇ ਉਹਨਾਂ ਕੋਲੇ ਗਵਾਹਾਂ ਗੂਹਣ ਮਕਰਾ ਲੈਂਦੇ ਉੱਥੇ ਤਾਂ ਨਹੀਂ ਮੁਕਰਦਾ ਨਾ ਉੱਥੇ ਤਾਂ ਅਮਲਾਂ ਦੇ ਹੁੰਦੇ ਨੇ ਨਵੇੜੇ ਕਿਸੇ ਨੂੰ ਤੇਰੀ ਜਾਤ ਪੁੱਛਣੀ ਸੋ ਇਸ ਕਰਕੇ ਕਿਤੇ ਨਾ ਕਿਤੇ ਤਾਂ ਮਿਲਦਾ ਹੀ ਹੈ ਜੀ ਫਲ ਸੋ ਮੈਂ ਤਾਂ ਇਹ ਕਹਿਣਾ ਕਿ ਤੁਸੀਂ ਬਹੁਤ ਵੱਡਾ ਇੱਕ ਪੁੰਨ ਦਾ ਕੰਮ ਕਰ ਰਹੇ ਹੋ ਪਰਮਾਤਮਾ ਤੁਹਾਨੂੰ ਬਲ ਬਖਸ਼ੇ ਸਮੱਤ ਬਖਸ਼ੇ ਮੈਂ ਤਾਂ ਹੀ ਅਰਦਾਸ ਕਰਦਾ ਕਿਉਂਕਿ ਤੁਹਾਡਾ ਨਾਮ ਵੀ ਹਿਸਟਰੀ ਚ ਲਿਖਿਆ ਜਾਊ ਕਿ ਜਦੋਂ ਪੰਜਾਬ ਨੇ ਆਪਣੇ ਆਪ ਨੂੰ ਕਲੀਨ ਕੀਤਾ ਜਦੋਂ ਪੰਜਾਬ ਨੇ ਚਿੱਟੇ ਵਾਲੇ ਦਾਗ ਨੂੰ ਧੋਤਾ ਤਾਂ ਉਸ ਵੇਲੇ ਕੌਣ-ਕੌਣ ਯੋਗਦਾਨ ਕੀਦਾ-ਕੀਦਾ ਸੀ ਤੁਹਾਡਾ ਸਾਰਿਆਂ ਦਾ ਨਾਮ ਪਹਿਰੇਦਾਰ ਦੇ ਤੌਰ ਤੇ ਰੱਖਿਆ ਜਾਵੇ ਮੈਂ ਖੁਦ ਮੈਂ ਖੁਦ ਪਹਿਰੇ ਤੇ ਜਾਂਦਾ ਰਿਆਂ ਠਿਕਰੀ ਪਹਿਰਾ ਠਿਕਰੀ ਪਹਿਰਾ ਕਹਿੰਨੇ ਆਪਾਂ ਇਹਨੂੰ ਲਿਸਟ ਬਣ ਜਾਂਦੀ ਚੌਕੀਦਾਰ ਵੱਲੋਂ ਵੀ ਅੱਜ ਆਪਾਂ ਪੰਜ-ਪੰਜ ਘਰਾਂ ਦੇ ਮੁੰਡੇ ਜਾਣੇ ਚਾਹ ਕੋਡ ਚਾਹ ਕੋਡ ਲੈ ਜਾਂਦੇ ਸੀ ਉੱਥੇ ਜਾ ਕੇ ਧੋਈ ਲਾ ਲੈਂਦੇ ਸੀ ਤੇ ਚੌਂਕ ਦੇ ਚੌਂਕ 'ਚ ਬਹਿਣਾ ਹੁੰਦਾ ਕੋਈ ਆਇਆ ਤੁਹਾਨੂੰ ਪੁੱਛਣਾ ਭਾਈ ਕਿ ਕਿਹਨਾਂ ਦੇ ਜਾਣਾ ਹੈ ਕੌਣ ਹੈ ਤੂੰ ਬਸ ਇਹੀ ਚੈੱਕ ਕਰਨਾ ਹੁੰਦਾ ਕਿ ਵੀ ਕੋਈ ਅਣਜਾਣ ਬੰਦਾ ਨਾ ਪਿੰਡ ਚ ਆ ਜੇ ਤੇ ਉਹੀ ਪਹਿਰੇ ਜਿਹੜੇ ਨੇ ਹੁਣ ਆਪਾਂ ਦੇਣੇ ਪੈਣਗੇ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ ਕਿਉਂਕਿ ਆਪਾਂ ਪਿੰਡਾਂ ਤੋਂ ਆਇਆ ਆਪ ਨੂੰ ਸਾਰਾ ਪਤਾ ਪਿੰਡ ਵਾਲਿਆਂ ਨੂੰ ਵੀ ਸਾਰਾ ਪਤਾ ਹੁੰਦਾ ਕਿ ਕਿਹੜੇ ਪਿਪਲ ਥੱਲੇ ਆ ਕੇ ਖੜਦੇ ਨੇ ਗੱਡੀ ਦਾ ਬੋਨਟ ਚੱਕ ਲੈਂਦੇ ਨੇ ਵੀ ਗੱਡੀ ਖਰਾਬ ਹੋ ਗਈ ਪਤਾ ਨਹੀਂ ਉੱਥੇ ਜਿਹੜੇ ਜਿਹੜੇ ਉਹਨਾਂ ਦੇ ਉਹਨਾਂ ਨੂੰ ਪਤਾ ਹੁੰਦਾ ਵੀ ਅੱਜ ਬੋਨਟ ਚੱਕਣਗੇ ਕੋਡ ਦਿੱਤੇ ਹੁੰਦੇ ਨੇ ਉਹ ਉੱਥੇ ਜਾਣਦੇ ਨੇ ਤੇ ਨਸ਼ੇ ਵਿੱਚ ਲੈ ਕੇ ਆ ਜਾਂਦੇ ਨੇ ਸਾਰਾ ਪਤਾ ਹੁੰਦਾ ਪਿੰਡ ਵਾਲਿਆਂ ਨੂੰ ਕਿ ਕਿਹੜੇ ਮੋਟਰਸਾਈਕਲ ਤੇ ਆਉਂਦੇ ਨੇ ਜੇ ਦੋ ਗੇੜੇ ਆਏ ਨੂੰ ਮਾਰੇ ਨੇ ਤਾ ਫਿਰ ਇਹਦਾ ਮਤਲਬ ਤੂੰ ਦੋ ਜਾਣੇ ਆਜੋ ਜੇ ਤਿੰਨ ਗੇੜੇ ਮਾਰਨੇ ਤਿੰਨ ਜਾਣੇ ਇਦਾਂ ਕੋਡ ਨੇ ਉਹਨਾਂ ਦੇ ਔਰ ਉਹ ਹੀ ਵੀ ਪਤਾ ਹੈ ਕਿ ਉਹ ਕਹਾਂ ਕੀਤਾ ਲਿਆਉਂਦਾ ਹੈ ਇਹ ਵੀ ਪਤਾ ਉਹ ਕਹਾਂ ਕੀਤਾ ਲਿਆਉਂਦਾ ਸਾਰਾ ਕੁਝ ਅੱਛਾ ਪਿੰਡਾਂ ਵਾਲਿਆਂ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਕਿੰਨਾ ਕਿੰਨਾ ਦੇ ਘਰ ਬਰਬਾਦ ਹੋ ਰਹੇ ਨੇ ਪਿੰਡਾਂ ਵਾਲਾਂ ਦੀ ਉਸ ਘਰ ਨਾਲ ਹਮਦਰਦੀ ਵੀ ਹੁੰਦੀ ਹੈ ਕਿ ਇਹਨਾਂ ਦੇ ਘਰੇ ਯਾਰ ਨਸ਼ਾ ਵਾੜਦਾ ਇਹਨਾਂ ਨੇ ਉਹ ਉਹਦੇ ਉਹਦੇ ਵਾਸਤੇ ਲੋਕ ਜਿਹੜੇ ਨੇ ਹਮਦਰਦੀ ਹੁੰਦੀ ਹੈ ਆਪਾਂ ਵੀ ਉਹਨਾਂ ਲਈ ਹਮਦਰਦੀ ਰੱਖਣੀ ਹੈ ਜਿਹੜੇ ਨਸ਼ਾ ਕਰਦੇ ਨੇ ਨਾ ਉਹਨਾਂ ਨੂੰ ਆਪਾਂ ਮਤਲਬ ਮੁਜਰਮ ਨਹੀਂ ਸਮਝਣਾ ਉਹ ਤਾਂ ਉਹ ਤਾਂ ਮਰੀਜ਼ ਨੇ ਵਿੱਕਟਮ ਨੇ ਤਾਂ ਉਹਨਾਂ ਨੂੰ ਤਾਂ ਆਪਾਂ ਜਿਸ ਤਰ੍ਹਾਂ ਕਹਿ ਕੇ ਕਹਿ ਕੇ ਹਸਪਤਾਲ ਚ ਲੈ ਕੇ ਜਾਈਏ ਉਹਨਾਂ ਨੂੰ ਪਿਆਰ ਨਾਲ ਕੋਈ ਉਹਨਾਂ ਨੂੰ ਐ ਲੱਗਣ ਲੱਗ ਜਾਂਦਾ ਪਤਾ ਨਹੀਂ ਅਸੀਂ ਸਮਾਜ ਚੋਂ ਹੀ ਕੱਟਦੇ ਹੁਣ ਸਾਡਾ ਤਾਂ ਯਾਰ ਘਰ ਬਰਬਾਦ ਹੋ ਗਿਆ ਮੇਰਾ ਮਾਂ ਮੇਰੇ ਮਾਂ ਪਾਪ ਤਾਂ ਨੀਵੀਂ ਪਾ ਕੇ ਲੰਘਣ ਲੱਗ ਗਏ ਸੱਤ ਵਿੱਚ ਦੀ ਜਾਂ ਇਧਰ ਉਧਰ ਦੀ ਲੰਘਣ ਲੱਗ ਗਏ ਵੀ ਯਾਰ ਲੋਕ ਕੀ ਕਹਿਣਗੇ ਇਹ ਬਹੁਤ ਵੱਡਾ ਸਟਿਗਮਾ ਹੈ ਇੱਕ ਹੈਨਾ ਕਿ ਯਾਰ ਲੋਕ ਕੀ ਕਹਿਣਗੇ ਦੁਨੀਆ ਮੇ ਸਭ ਤੋਂ ਵੱਡਾ ਰੋਗ ਕਿ ਮੇਰੇ ਬਾਰੇ ਮੈਂ ਕੀ ਕਹਣਗੇ ਲੋਕ ਤਾਂ ਇਸ ਕਰਕੇ ਇਹ ਆਪਾਂ ਉਹਨਾਂ ਨੂੰ ਸਮਝਾਈਏ ਜਾਂ ਕੋਈ ਗੱਲ ਨਹੀਂ ਗਲਤੀਆਂ ਹੋ ਜਾਂਦੀਆਂ ਇਨਸਾਨ ਗਲਤੀਆਂ ਦਾ ਪੁੱਤ ਲੈ ਚਲੋ ਆਪਾਂ ਠੀਕ ਕਰਦੇ ਆਂ ਜ਼ਿੰਦਗੀ ਬਹੁਤ ਵੱਡੀ ਪਈ ਐ ਵੱਡੇ ਵੱਡੇ ਲੋਕ ਜਿਹੜੇ ਵੱਡੇ ਵੱਡੀਆਂ ਗਲਤੀਆਂ ਕਰਕੇ ਵਾਪਸ ਵੀ ਆਏ ਹੋਏ ਨੇ ਬਾਅਦ ਚ ਕਾਮਯਾਬੀਆਂ ਵੀ ਹਾਸਲ ਕੀਤੀਆਂ ਉਹਨਾਂ ਨੇ ਹੋ ਜਾਂਦੀਆਂ ਗਲਤੀਆਂ ਇੱਚ ਕਿਹੜੀ ਗੱਲ ਐ ਤੋ ਉਹਨਾਂ ਨੂੰ ਮਨਾ ਕੇ ਪਿਆਰ ਨਾਲ ਨਾ ਕਿ ਉਹਨਾਂ ਨੂੰ ਕੋਈ ਚੜਾ ਕੇ ਜੇ ਵੀ ਤੂੰ ਤਾਂ ਗਿਆ ਉਹ ਤੂੰ ਤਾਂ ਖਤਮ ਹੋ ਗਿਆ ਤੈਨੂੰ ਉਹਦੋਂ ਸਮਝਾਇਆ ਸੀ ਜਾਂ ਮੇਰੇ ਇੰਤ ਤਾਨੇ ਦੀ ਬਜਾਏ ਉਹਨੂੰ ਵਧੀਆ ਤਰੀਕੇ ਨਾਲ ਲੈ ਕੇ ਜਾਈਏ ਹਸਪਤਾਲ ਚ ਲੈ ਜਾਈਏ ਸਰਕਾਰ ਵੱਲੋਂ ਅਸੀਂ ਹੈਲਪ ਕਰਾਂਗੇ ਜੋ ਆ ਕੇ ਕੰਮਕਾਰ ਤੇ ਲੱਗ ਜੀ ਉਹਦੀ ਹੈਲਪ ਕਰਦੇ ਉਹ ਆਪ ਹੀ ਆਪਣੇ ਆਪ ਉਹਦਾ ਜਿਹੜਾ ਅੰਦਰੋਂ ਮੋਰਲ ਬੂਸਟ ਹੋ ਜਾਂਦਾ ਹੈ ਉਹਦਾ ਹੌਸਲਾ ਵੱਧ ਜਾਂਦਾ ਹੈ ਇਹ ਚੀਜ਼ ਆਪਾਂ ਨੂੰ ਕਰਨੀ ਪਊਗੀ ਕੱਲਾ ਇਹ ਨਹੀਂ ਹੈਗਾ ਕਿ ਆਪਾਂ ਨੇ ਲਿਖ ਲਿਆ ਕਿ ਜੇ ਇੰਨੇ ਬੰਦਿਆਂ ਨਾਲ ਅਸੀਂ ਮਿਲੇ ਇੰਨੀ ਆਸੀਂ ਜਿਹੜੀਆਂ ਪੈਦਲ ਯਾਤਰਾਵਾਂ ਕੀਤੀਆਂ ਉਹਦੇ ਨਾਲ ਮਿਲਣਗੇ ਤੁਹਾਨੂੰ ਲੋਕ ਨਵੇਂ ਮਿਲਣਗੇ ਜਿਵੇਂ ਮਨੀਸ਼ ਜੀ ਨੇ ਕਿਹਾ ਨਵੇਂ ਲੋਕ ਮਿਲਣਗੇ ਜਿਹੜੇ ਹਜੇ ਚੁੱਪ ਬੈਠੇ ਨੇ ਉਹਨਾਂ ਦਾ ਵੀ ਹੌਸਲਾ ਵਧੂ ਚਲ ਮੈਂ ਵੀ ਯਾਰ ਨਾਰਾ ਨਾਲ ਲਾਵਾਂ ਮੇਰੀ ਆਵਾਜ਼ ਵੀ ਵਿੱਚ ਰਲ ਜੂਗੀ ਨਾਲ ਸੋ ਇਸ ਕਰਕੇ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਕਹਿੰਦੇ ਆ ਸਿਆਣੇ ਤੇ ਆਪਾਂ ਇਹ ਜਿਹੜਾ ਇੱਕ ਇਹ ਜਿਸ ਤਰ੍ਹਾਂ ਦੱਸਿਆ ਗਿਆ ਇਹ ਬਿਨਾਂ ਲਾਲਚ ਤੋਂ ਕੰਮ ਆਊਗਾ ਜੀ ਪਹਿਲਾਂ ਲੀਡਰਾਂ ਦੇ ਲਾਲਚ ਨੇ ਇੱਥੇ ਤੱਕ ਪਹੁੰਚਾਇਆ ਆਪਾਂ ਨੂੰ ਲੀਡਰਾਂ ਦਾ ਲਾਲਸੀ ਉਹਨਾਂ ਨੇ ਵੋਟਾ-ਬੋਟਾ ਲੈਣੀ ਹੁੰਦੀ ਸੀ ਤੇ ਵੋਟਾਂ ਵਾਸਤੇ ਉਹਨਾਂ ਨੇ ਪ੍ਰਬੰਧ ਕਰਨੇ ਹੁੰਦੇ ਸੀ ਉਹਨਾਂ ਨੇ ਵੋਟੇ ਇਸ ਮੁੱਦੇ ਤੇ ਲੈਂਦੇ ਸੀ ਜਿੱਥੇ ਬਾਈ ਇਲੈਕਸ਼ਨ ਹੁੰਦੀ ਸੀ 14 ਤੋਂ ਇਲੈਕਸ਼ਨ ਲੜਦੇ ਆ ਰਹੇ ਮੈਂ ਤਾਂ 12 ਤੋਂ ਲੜਦੇ ਆ ਰਹੇ ਆ ਜਿੱਥੇ ਬਾਈ ਇਲੈਕਸ਼ਨ ਹੁੰਦੀ ਸੀ ਉੱਥੇ ਨਸ਼ਾ ਵਜਦਾ ਸੀ ਉਸ ਇਲਾਕੇ 'ਚ ਕਾਰਨ ਉਹ ਮਾਰਕੀਟ ਬਣਾ ਜਾਂਦੇ ਸੀ ਉੱਥੇ ਆ ਕੇ ਬਈ ਹਰਾ ਬਾਈ ਇਲੈਕਸ਼ਨ ਜਿੱਥੇ ਮਹੀਨਾ ਡੇਢ ਮਹੀਨਾ ਰਹੇ ਸੀ ਇੱਥੇ ਆ ਪਿੰਡਾਂ ਚਾਹ ਮੁੰਡੇ ਨੇ ਇਹਨਾਂ ਨੂੰ ਆਪਾਂ ਆਪਣੇ ਡੀਲਰ ਬਣਾਇਆ ਏ ਉਹ ਫਿਰ ਡੀਲਰ ਬਣ ਜਾਂਦੇ ਸੀ ਗਾਂ ਦੀ ਗਾਂ ਉਹਨੂੰ ਈਜ਼ੀ ਮਨੀ ਜਿਹੜੀ ਐ ਸੌਖੇ ਪੈਸਿਆਂ 'ਚ ਪੈ ਜਾਂਦੇ ਸੀ ਸੋ ਆਪਾਂ ਕੋਈ ਇਦਾਂ ਦਾ ਹੋਣੀ ਕਰਨਾ ਨਾ ਹੀ ਕੋਈ ਤੁਹਾਨੂੰ ਵੋਟਾਂ ਵਾਸਤੇ ਬੁਲਾਇਆ ਗਿਆ ਵੋਟਾਂ ਕੋਈ ਨੇੜੇ ਤੇੜੇ ਹੈ ਨਹੀਂ ਠੀਕ ਹੈ ਨਾ ਵੋਟਾ ਤਾਂ ਦੇ ਸਾਲ ਸਬਾ ਸਾਲ ਪਿਆ ਉਹ ਬਾਅਦ ਚ ਕਿਸੇ ਹੋਰ ਮੁੱਦੇ ਤੇ ਵੋਟਾਂ ਪੈਣਗੀਆਂ ਅਸੀਂ ਕੋਈ ਇਹਨਾਂ ਮੁੱਦਿਆਂ ਤੇ ਵੋਟਾਂ ਨਹੀਂ ਲੈਣੀਆਂ ਅਸੀਂ ਡਿਵੈਲਪਮੈਂਟ ਤੇ ਵੋਟਾਂ ਲਾਵਾਂਗੇ ਅਸੀਂ ਕੰਮਾਂ ਤੇ ਵੋਟਾਂ ਲਾਵਾਂਗੇ ਅਸੀਂ ਬਿਜਲੀ ਦੇ ਨਾਂ ਤੇ ਵੋਟ ਲਾਵਾਂਗੇ ਅਸੀਂ ਕੱਸੀਆਂ ਖਾਲਾਂ ਜਿਹੜੀਆਂ ਟੇਲਾਂ ਤੱਕ ਪਾਣੀ ਪਹੁੰਚਾਤਾ ਉਹਦੇ ਨਾਂ ਤੇ ਗੱਲ ਕਰਾਂਗੇ ਅਸੀਂ ਆਮ ਆਦਮੀ ਕਲੀਨਿਕਾਂ ਦੀ ਗੱਲ ਕਰਾਂਗੇ ਅਸੀਂ 1 ਕਰੋੜ ਰੁਪਈਆ ਜਿਹੜਾ ਸਾਡੇ ਜਵਾਨਾਂ ਨੂੰ ਸ਼ਹੀਦ ਹੋਣ ਤੇ ਅਸੀਂ ਉਹਨਾਂ ਨੂੰ ਭੋਗ ਤੋਂ ਪਹਿਲਾਂ ਚੈੱਕ ਪਹੁੰਚਦਾ ਸੀ ਉਹਨਾਂ ਦੀਆਂ ਗੱਲਾਂ ਕਰਾਂਗੇ ਅਸੀਂ ਅਸੀਂ ਟੋਲ ਟੈਕਸ ਬੰਦ ਕਰਕੇ ਜਿਹੜਾ ਪੰਜਾਬੀਆਂ ਦੀ ਲੁੱਟ ਬੰਦ ਕੀਤੀ ਹੈ ਉਹਨਾਂ ਦੀ ਗੱਲਾਂ ਕਰਾਂਗੇ ਅਸੀਂ ਆਪਣੇ ਜਿੰਨੇ ਲੋਕ ਭਲਾਈ ਦੇ ਕੰਮ ਕੀਤੇ ਅਸੀਂ ਉਹਨਾਂ ਨੂੰ ਗਿਣਾਵਾਂਗੇ ਇਹ ਕੀ ਗਿਣਾਉਣਗੇ ਇਹ ਗਿਣਾਉਣਗੇ ਸਾਡੀ ਵਾਰੀ ਆ ਲੈਣ ਦਿਓ ਸਾਡੀ ਵਾਰੀ ਆ ਲੈਣ ਦਿਓ ਕੋਈ ਡਾਇਨਾਸੌਰ ਤੇ ਚੜਿਆ ਫਿਰਦਾ ਕੋਈ ਕਿਸੇ ਦੇ ਪਤਾ ਨਹੀਂ ਕੀ ਕਿਹੜਿਆਂ ਕੰਮਾਂ 'ਚ ਪੈ ਗਏ ਯਾਰ ਕਿੱਧਰ ਨੂੰ ਪੰਜਾਬ ਨੂੰ ਲੈ ਗਏ ਠੀਕ ਹੈ ਨਾ ਸੋ ਸੋ ਇਹਨਾਂ ਦਾ ਇਹਨਾਂ ਦਾ ਕੋਈ ਏਜੰਡਾ ਨਹੀਂ ਕੋਈ ਇਹਨਾਂ ਕੋਲੇ ਰੋਡ ਮੈਪ ਨਹੀਂ ਕੋਈ ਵਿਜ਼ਨ ਨਹੀਂ ਬਸ ਇਹ ਤਾਂ ਕਹਿੰਦੇ 2027 ਸਾਡੀ ਵਾਰੀ ਆਊਗੀ ਤੇ ਉਹ ਵਾਰੀ ਸਾਡੀ ਹੋਊਗੀ ਅਸੀਂ ਫਿਰ ਉਹ ਵਾਰੀ ਚ ਲੁੱਟਾਂਗੇ ਤੇ ਇਹ ਤਾਂ ਇਹਨਾਂ ਕੋਲ ਤਾਂ ਲੁੱਟ ਤੋਂ ਬਿਨਾ ਹੋਰ ਕੋਈ ਹੈ ਹੀ ਨਹੀਂ ਵੀ ਤੂੰ ਪਹਿਲਾਂ ਕੀ ਕੀਤਾ ਜਦੋਂ ਹੋਵੇ ਨਾ ਵੀ ਨਮਿਆਂ ਦੀ ਵਾਰੀ ਆਊਗੀ ਵੀ ਕਮਾਲ ਕਰ ਦੇਣਗੇ ਕੌਣ ਨੇ ਨਮੇ ਆ ਕੀ ਕਹਿੰਦਾ ਸੀ ਗੱਲ ਸੁਖਵੀਰ ਬਾਦਲ ਉੱਥੇ ਮੁਖ ਸ਼ਰਮਗੀ ਤੇ ਕੋਈ ਕਰਨਗੇ ਮੇਰੇ ਖਾਂ ਕਾਨਫਰੈਂਸ ਆਖਰੀ ਉਹ ਹੋਊਗੀ ਕਾਲੀ ਦਲ ਦੀ ਬਸੋ ਆਪ ਹੀ ਕਹਿ ਉਹਨੇ ਕਹਿੰਦਾ ਆਖਰੀ ਹੈ ਬਸ ਇਹ ਦੋ ਵਾਰ ਹੋਣੀ ਨਹੀਂ ਕਿਉਂਕਿ ਅਗਲੇ ਸਾਲ ਕੋਰ ਲੱਗਿਆ ਹੋਣਾ ਅਗਲੇ ਸਾਲ ਕੋਰ ਲੱਗਿਆ ਹੋਣਾ ਉਦੋਂ ਅਗੇ ਕੋਰ ਲੱਗਿਆ ਹੋਣਾ ਬਸ ਇਹਨਾਂ ਦਾ ਖਤਮ ਮੇ ਕੰਮ ਨੇ ਪੜੇ ਕੰਮ ਹੁਣ ਤੇ ਉਹਨੂੰ ਕਹਿੰਦੇ ਕਿਸੇ ਬਜ਼ੁਰਗ ਨੇ ਕਹਿਤਾ ਕਹਿੰਦਾ ਠੰਡ ਹੁੰਦੀ ਹੈ ਜੀ 2 ਵਜੇ ਤੱਕ ਕਾਨਫਰੈਂਸ ਖਤਮ ਕਰ ਲਿਓ ਸੁਵੀਰਵਾਲ ਦੇ ਮੂੰਹੋਂ ਸੱਚ ਨਿਕਲ ਕੇ ਕਈ ਵੇਰ ਕੁਦਰਤ ਕਢਾ ਲੈਂਦੀ ਉਹ ਕਹਿੰਦਾ ਮੈਨੂੰ ਲੱਗਾ 12:30 1:00 ਵਜੂਗਾ ਜੀ ਕਿਉਂਕਿ ਬੋਲਣ ਨਾਲ ਤਾਂ ਸਾਰੇ ਛੱਡ ਗਏ ਮੈਨੂੰ ਜੀ ਕਹਿੰਦਾ ਕੱਲਾ ਮੈਂ ਹੀ ਉਹ ਕਹਿੰਦਾ ਪੁੱਤ ਫਿਰ ਘਰੀਂ ਕਰ ਲੈਨੇ ਉਦੋਂ ਜਾਣ ਦੀ ਗੀ ਲੋੜ ਹੈ ਢੀ ਦੂਰ ਆ ਇਹਨਾਂ ਦੇ ਹਾਲਾਤ ਇਮਾਂ ਕੀਤੇ ਆ ਆਪਦੀਆਂ ਕਰਤੂਤਾ ਨਾਲ ਹੋਏ ਨੇ 328 ਰੁਪਿਆਂ ਦੀ ਗੱਲ ਕਰ ਲਓ ਉਹ ਉੱਚੋ ਭਾਜ ਦੇ ਜੀ ਗੁ ਮਤਲਬ ਸਮਝਦਾ ਹੀ ਕੱਖ ਨਹੀਂ ਯਾਰ ਕਿਸੇ ਚੀਜ਼ ਨੂੰ ਐ ਸਮਝਦਾ ਪਤਾ ਨਹੀਂ ਅਸੀਂ ਤਾਂ ਮਤਲਬ ਮੁਠੇ ਚ ਲੈ ਲੈ ਸਾਰਾ ਕੁਝ ਐਦਾਂ ਥੋੜੀ ਹੁੰਦਾ ਕੁਝ ਡਰੋ ਯਾਰ ਕੁਝ ਡਰੋ ਰੱਬ ਦਾ ਖੌਫ ਹੁੰਦਾ ਕੋਈ ਦੇਖੋ ਜੀ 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 ਤੋਂ ਇਹ ਮਿਲਣਗੇ ਜੀ ਇਹਨਾਂ ਨੂੰ ਦੇਖੋ ਜੋ ਜੋ ਕਰਨਗੇ ਸੋ ਭਰਨਗੇ ਜੋ ਇਹਨਾਂ ਨੇ ਕੀਤੀਆਂ ਜੋ ਇਹਨਾਂ ਨੇ ਗੁਨਾਹ ਦੇਖੋ ਮਾਫੀਆਂ ਕਹਿੰਦੇ ਆ ਮਾਫੀ ਦੇਖੋ ਭੁੱਲ ਦੀ ਮਾਫੀ ਹੋ ਸਕਦੀ ਹੈ ਗੁਨਾਹ ਦੀ ਮਾਫੀ ਥੋੜੀ ਹੁੰਦੀ ਹੈ ਗੁਨਾਹ ਤਾਂ ਸਜ਼ਾ ਹੁੰਦੀ ਹੈ ਸਜ਼ਾ ਹੁੰਦੀ ਹੈ ਸੋ ਇਹ ਸ਼ਰਮ ਲੋਕਾਂ ਨੂੰ ਪਤਾ ਲੱਗ ਜਾਂਦਾ ਯਾਰ ਧਰਮ ਨੂੰ ਵਰਤੀ ਜਾਂਦੇ ਆ ਯਾਰ ਧਰਮ ਨੂੰ ਅੱਗੇ ਮੂਰੇ ਕਰੀ ਜਾਂਦੇ ਐਡਾ ਕਿਹੜਾ ਕੀ ਬਦਲ ਗਿਆ ਜੀ ਉਹਨਾਂ ਚਾ ਹੁਣ ਤਾਂ ਹੈਗੀ ਸੀ ਅਜੇ 10 ਸਾਲ ਪਹਿਲਾਂ 5 ਸਾਲ ਪਹਿਲਾਂ ਇਹੀ ਸੀ 6 ਸਾਲ ਪਹਿਲਾਂ ਹੈਨਾ ਉਹੀ ਉਹੀ ਹੋਣ ਨੇ ਉਹੀ ਉਹੀ ਰੋਜੀ ਵੰਟੀ ਨੋਨੀ ਜੋ ਟੋਨੀ ਮੋਨੀ ਉਹੀ ਨੇ ਕੀ ਬਦਲ ਗਿਆ ਛੱਡ ਕੀ ਗਏ ਐ ਨਾ ਚਾਇਆ ਤਾਂ ਕੋਈ ਹੈ ਨਹੀਂ ਉਹ ਕਾਂਗਰਸ ਵਾਲੇ ਵੀ ਉਹੀ ਨੇ ਉਹ ਉਹ ਵੀ ਆਪਸ ਚ ਲੜੀ ਜਾਂਦੇ ਨੇ ਮੈਂ ਬਣੂਗਾ ਮੈਂ ਬਣੂਗਾ ਮੈਂ ਬਣੂਗਾ ਸੋ ਕੋਈ ਗੱਲ ਨਹੀਂ ਕਰੀ ਜਾਂਦੇ ਉਹਨਾਂ ਨੂੰ ਆਪਣਾ ਕੰਮ ਆਪਾ ਆਪਣਾ ਕੰਮ ਕਰੀਏ ਆਪਾਂ ਇਹ ਕੋਈ ਕਹਿੰਦਾ ਮੈਂ ਬਣੂਗਾ ਮੈਂ ਬਣੂਗਾ ਮੈਂ ਬਣੂਗਾ ਅਸੀਂ ਕਹਿੰਨੇ ਅਸੀਂ ਪੰਜਾਬ ਬਣਾਵਾਂਗੇ ਅਸੀਂ ਬਣਾਵਾਂਗੇ ਅਸੀਂ ਬਣਾਵਾਂਗੇ ਪੰਜਾਬ ਬਣਾਉਣਾ ਸੋ ਬਹੁਤ ਤੁਹਾਡਾ ਇਸ ਗੱਲੋਂ ਤੁਹਾਨੂੰ ਇਸ ਗੱਲੋਂ ਤੁਹਾਨੂੰ ਮੈਂ ਮੈਂ ਕਹਿਣਾ ਕਿ ਪਹਿਰੇਦਾਰੋਂ ਤੁਹਾਡੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ ਠੋਕ ਕੇ ਤੁਸੀਂ ਪਹਿਰੇਦਾਰ ਹੋ ਤੁਹਾਡੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ ਤੁਹਾਡੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ ਮੋਦਮਤਾਂ ਜੀ ਬਹੁਤ ਧੰਨਵਾਦ। ਸੋ ਅੱਜ ਅੱਜ ਜਿਹੜਾ ਸੋਚ ਤੇ ਪੈਰਾ ਉਹ ਅਸੀਂ ਦੇਣ ਆਇਆ ਤੁਹਾਡੀ ਸੋਚ ਤੇ ਕਿ ਤੁਸੀਂ ਜਦੋਂ ਇੱਕ ਲਹਿਰ ਬਣ ਕੇ ਇੱਕ ਸਮੁੰਦਰ ਦੀ ਲਹਿਰ ਵਾਂਗੂ ਜਦੋਂ ਪਿੰਡਾਂ ਦੇ ਵਿੱਚ ਵੜੋਂਗੇ ਤਾਂ ਜਿਹੜੇ ਅਨਸ਼ਨੁਸ਼ੀਤ ਅਸਕਰਦਾ ਜਿਹੜੇ ਛੋਟੇ-ਮੋਟੇ ਡਰੱਗ ਡੀਲਰ ਇਹ ਉਹ ਤੇਮ ਕੰਮ ਕਰਨ ਇਹ ਸਾਰੇ ਰੁੜ ਜਾਣੇ ਆ ਕਿਉਂਕਿ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ ਪੁਲਿਸ ਦੀ ਮੈਂ ਤਾਰੀਫ ਕਰਨੀ ਚਾਹੁੰਦਾ ਇਸ ਮਾਮਲੇ 'ਚ ਕਿ ਜਦੋਂ ਤੋਂ ਇਹਨਾਂ ਦੇ ਜਿਹੜੇ ਤਿੰਨ ਮੰਜ਼ਲਾਂ ਵਾਲਾ ਕਿਹਦਾ ਦੋ ਮੰਜ਼ਲਾਂ ਵਾਲੇ ਘਰ ਕੋਰਜ ਟੈਣੇ ਸ਼ੁਰੂ ਹੋਏ ਆ ਉਦੋਂ ਦੇ ਲੋਕਾਂ ਨੂੰ ਵੀ ਹੌਸਲਾ ਹੋਇਆ ਕਈ ਜਗ੍ਹਾ ਤੇ ਲੱਡੂ ਵੰਡਣ ਦੀਆਂ ਵੀ ਵੀਡੀਓ ਆਈਆਂ ਵੀ ਲੇਡੀਜ਼ ਲੱਡੂ ਵੰਡ ਰਹੀਆਂ ਸੀ ਵੀ ਸ਼ੁਕਰ ਹੈ ਇਹਨਾਂ ਦੇ ਘਰ ਦੇ ਕੋਈ ਹੋ ਗਿਆ ਇਹਨਾਂ ਤੇ ਮਤਲਬ ਇਹਨਾਂ ਤੇ ਕਾਰਵਾਈ ਹੋ ਗਈ ਨਹੀਂ ਤਾਂ ਸਾਨੂੰ ਰੋਹ ਮਾਰਦੇ ਸੀ ਇਹਨੂੰ ਹਟਾ ਕੇ ਦਿਖਾਓ ਸਾਨੂੰ ਸਾਨੂੰ ਹਟਾ ਕੇ ਦਿਖਾਓ ਇਸ ਤਾਈਂ ਵੇਚਾਂਗੇ ਸੋ ਹੁਣ ਇਸ ਤਰ੍ਹਾਂ ਹੈ ਕਿ ਜੇ ਪੁਲਿਸ ਵੈਸੇ ਵੀ ਆ ਜੇ ਨਾ ਕਿਸੇ ਦੇ ਚਾਰ ਪੰਜ ਘਰ ਤਾਂ ਉਥੇ ਉਹੀ ਜਿੰਦਾ ਲਾ ਕੇ ਜਿਹੜੇ ਨੇ ਘਰ ਨੂੰ ਜਿੰਦਾ ਲਾ ਕੇ ਚਲੇ ਜਾਂਦੇ ਆ ਮਤਲਬ ਇਹਦਾ ਮਤਲਬ ਨਿਸ਼ਾਨਦੇ ਹੋਈ ਇਹ ਕਰ ਜਾਂਦੇ ਆ ਆਪਣੇ ਘਰ ਦੀ ਕਿ ਅਸੀਂ ਭਾਈ ਸਾਨੂੰ ਡਰ ਰਹਿਣਾ ਚਾਹੀਦਾ ਸ਼ਾਇਦ ਪੁਲਿਸ ਸਾਡੇ ਘਰੇ ਆਈ ਹੋਵੇ ਚੋੜ ਦੇ ਦਿਲ ਚ ਪਾਲਾ ਹੁੰਦਾ ਠੀਕ ਹੈ ਨਾ ਵੀ ਸ਼ਾਇਦ ਸਾਡੇ ਘਰੇ ਆਈ ਹੋਵੇ ਸੋ ਇਹ ਡਰ ਬਹੁਤ ਜ਼ਰੂਰੀ ਹੈ ਸੋ ਹੁਣ ਮੈਂ ਇਹ ਨਹੀਂ ਕਹਿੰਦਾ ਕਿ ਜਮੇ 100% ਆਪਾਂ ਨੇ ਫੇਜ਼ 1 ਚ ਖਤਮ ਕਰਤਾ ਪਰ ਇੱਕ ਜਿਹੜਾ ਆਮ ਸ਼ਰਿਆਂ ਵੀ ਮੋਟਰਸਾਈਕਲ ਤੇ ਤੁਰੇ ਫਿਰਦੇ ਸੀ ਈਆਂ ਪਿੰਡਾਂ ਦਾ ਘਾਪ ਕਰੋ ਬਾਹਰ ਨਿਕਲਣਾ ਓਖਾ ਕਰ ਉਹ ਬੰਦ ਹੋ ਗਿਆ ਕੰਮ ਹੁਣ ਥੋੜਾ ਬਹੁਤ ਜਿਹੜਾ ਵੱਡੇ ਲੈਵਲ ਤੇ ਜਾਂ ਬਹੁਤ ਗੁਪਤ ਲੈਵਲ ਤੇ ਚੱਲਦਾ ਆ ਕਿਉਂਕਿ ਜੰਗ ਜਿਹੜੀ ਹੈ ਉਹ ਜਾਰੀ ਰਹੂਗੀ ਅਜੇ ਆਪਣਾ ਆਪਾਂ ਮੰਜ਼ਲ ਤੇ ਨਹੀਂ ਪਹੁੰਚੇ ਇਸ ਕਰਕੇ ਕਹਿੰਦੇ ਕਿਸੇ ਕਵੀ ਨੇ ਲਿਖਿਆ ਹੈ ਕਿ ਬੇ ਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ ਉਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ ਮੰਜ਼ਲ ਦੇ ਮੱਥੇ ਤੇ ਤਖਤ ਹੀ ਲੱਗਦੀ ਉਹਨਾਂ ਦੇ ਨਾਵਾਂ ਦੀ ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫਰਾਂ ਦਾ ਸੋ ਅੱਜ ਜਦੋਂ ਆਪਾਂ ਇੱਥੇ ਨਕਸ਼ਾ ਬਣਾਉਣ ਆਇਆ ਸਫਰ ਦਾ ਅਗਲੇ ਸਫਰ ਦਾ ਸੈਕੰਡ ਫੇਜ ਦਾ ਨਕਸ਼ਾ ਨਕਸ਼ਾ ਇਹ ਇੱਥੋਂ ਬਣਾ ਕੇ ਜਾਇਓ ਤੇ ਮੰਜ਼ਲ ਦੇ ਮੱਥੇ ਤੇ ਤੁਹਾਡੇ ਨਾਵਾਂ ਦੀ ਤਖਤੀ ਲੱਗੂਗੀ ਮੈਂ ਇਹ ਗੱਲ ਯਕੀਨ ਨਾਲ ਕਹਿ ਸਕਦਾ ਮੈਂ ਮੰਜ਼ਲ ਦੇ ਮੱਥੇ ਤੇ ਤੁਹਾਡੇ ਨਾਮ ਉਕਰੇ ਜਾਣਗੇ ਕਿ ਇਹਨਾਂ ਲੋਕਾਂ ਨੇ ਇਹਨਾਂ ਲੋਕਾਂ ਨੇ ਪੰਜਾਬ ਦੀ ਇੱਕ ਹੋਰ ਜੰਗ ਲੜੀ ਸੀ ਇਹ ਵੀ ਜੰਗ ਹੀ ਹੈ ਯੁੱਧ ਹੈ ਇਹਨੂੰ ਯੁੱਧ ਵਾਂਗੂ ਹੀ ਲੜਨਾ ਹੈ ਇਹ ਵੀ ਇੱਕ ਯੁੱਧ ਹੈ ਪੰਜਾਬ ਦੇ ਜੰਮਿਆਂ ਨੂੰ ਨਿਤ ਮਿਹਮਾ ਪੰਜਾਬ ਦੇ ਜੰਮਿਆਂ ਨੂੰ ਰੋਜ਼ ਮਹਿਮਾ ਆਉਂਦੀਆਂ ਰੋਜ਼ ਖੂਬ ਵੱਟ ਕੇ ਪਾਣੀ ਪੀਣਾ ਪੈਂਦਾ ਪੰਜਾਬੀਆਂ ਨੂੰ ਸੋ ਇਸ ਕਰਕੇ ਆਪਾਂ ਦੇਸ਼ ਵਾਸਤੇ ਵੀ ਖੜਨਾ ਹੈ ਆਪਣੇ ਕੌਮ ਵਾਸਤੇ ਵੀ ਖੜਨਾ ਆਪਣੀ ਧਰਤੀ ਵੀ ਬਚਾਉਣੀ ਹੈ ਆਪਣੀ ਜਵਾਨੀ ਵੀ ਬਚਾਉਣੀ ਹੈ ਆਪਣਾ ਪਾਣੀ ਵੀ ਬਚਾਉਣਾ ਹੈ ਕਿਸਾਨੀ ਵੀ ਬਚਾਉਣੀ ਹੈ ਆਪਣਾ ਪੰਜਾਬ ਬਚਾਉਣਾ ਸਾਰਾ ਪੰਜਾਬ ਇੱਕ ਪੂਰਾ ਇੱਕ ਹਰ ਕਿਸਮ ਦਾ ਫੁੱਲ ਹੈ ਪੰਜਾਬ ਚ ਹਰ ਫੁੱਲ ਦੀ ਆਪਣੀ ਆਪਣੀ ਮਹਿਕ ਹੈ ਆਪਣਾ ਆਪਣਾ ਰੰਗ ਹੈ ਇਹ ਜਿਹੜੇ ਨਫ਼ਰਤੀ ਲੋਕ ਆ ਗਏ ਦੇਸ਼ ਦੇ ਵਿੱਚ ਉਹ ਕਹਿੰਦੇ ਇੱਕੋ ਰੰਗ ਦੀ ਹੋਣੀ ਚਾਹੀਦੀ ਹੈ ਗੁਲਦਸਤੇ ਗੁਲਦਸਤੇ ਚ ਇੱਕੋ ਰੰਗ ਦੇ ਫੁੱਲ ਹੋਣਗੇ ਕਿੰਨੇ ਦਿਨ ਦੇਖ ਲਓਗੇ ਭਾਜੀ ਉਹਨੂੰ ਦੋ ਦਿਨ ਦੇਖ ਲਓਗੇ ਪੰਜ ਦਿਨ ਦੇਖ ਲਓਗੇ ਗੁਲਦਸਤੇ ਦਾ ਮਤਲਬ ਹੀ ਅਲੱਗ-ਅਲੱਗ ਕਿਸਮ ਦੇ ਫੁੱਲ ਅਲੱਗ-ਅਲੱਗ ਕਿਸਮ ਦੀ ਮਹਿਕ ਅਲੱਗ ਕਿਸਮ ਦੀ ਸੁਗੰਧ ਸਾਡਾ ਦੇਸ਼ ਜਿਹੜਾ ਪੂਰਾ ਫੁੱਲਵਾੜੀ ਹੈ ਅਲੱਗ-ਅਲੱਗ ਕਿਸਮ ਦਾ ਸਾਡਾ ਹੋਰ ਕਲਚਰ ਹੈ ਸਾਊਥ ਦਾ ਹੋਰ ਕਲਚਰ ਹੈ ਬੰਗਾਲ ਦਾ ਹੋਰ ਕਲਚਰ ਹੈ ਇਹ ਕਹਿੰਦੇ ਨਾ ਜੀ ਸਾਰਾ ਇੱਕੋ ਹੀ ਕਰ ਦੇਣਾ ਇਸ ਤਾਂ ਐ ਕਿਵੇਂ ਕਰ ਦਊਂਗਾ ਇੱਕੋ ਹੀ ਤੁਸੀਂ ਸੋ ਇਸ ਕਰਕੇ ਅਸੀਂ ਤੁਹਾਡੇ ਪਹਿਰੇਦਾਰ ਬਣ ਕੇ ਉੱਥੇ ਤਾਹਾਂ ਖੜਾਂਗੇ ਜਿੱਥੇ ਪੰਜਾਬ ਦੇ ਹੱਕਾਂ ਦੀ ਗੱਲ ਚੱਲੂਗੀ ਕਿ ਪੰਜਾਬ ਦੇ ਹੱਕਾਂ ਤੇ ਡਾਕਾ ਪੈ ਰਿਹਾ ਹੈ ਭਗਵੰਤ ਮਾਨ ਉੱਥੇ ਤੁਹਾਨੂੰ ਖੜਾ ਮਿਲੂਗਾ ਚਾਹੇ ਉਹ ਸੜਕ ਤੇ ਹੋਵੇ ਚਾਹੇ ਉਹ ਪਾਰਲੀਮੈਂਟ ਹੋਵੇ ਚਾਹੇ ਵਿਧਾਨ ਸਭਾ ਹੋਵੇ ਚਾਹੇ ਕੋਈ ਦਫ਼ਤਰ ਹੋਵੇ ਚਾਹੇ ਜਿਹੜਾ ਮਰਜੀ ਕਿਸੇ ਵੱਡੇ ਅਫਸਰ ਦਾ ਜਾਂ ਮੰਤਰੀ ਦਾ ਕੋਈ ਉਹਦਾ ਘਰ ਹੋਵੇ ਅਸੀਂ ਖੜਿਆ ਖੜਾਂਗੇ ਉੱਤੇ ਹੱਥਾਂ ਦੇ ਵਿੱਚ ਚਾਹੇ ਸਾਡੇ ਮੰਗ ਪੱਤਰ ਹੋਵੇ ਚਾਹੇ ਆਰਡਰ ਹੋਵੇ ਚਾਹੇ ਝੰਡਾ ਹੋਵੇ ਸੋ ਅਸੀਂ ਪੰਜਾਬ ਦੇ ਹੱਕਾਂ ਨੂੰ ਬਿਲਕੁਲ ਕਦੇ ਵੀ ਚਾਹੇ ਪਾਣੀਆਂ ਦੀ ਗੱਲ ਹੋਵੇ ਬੀਬੀਐਮਬੀ ਦੀ ਗੱਲ ਹੋਵੇ ਚੰਡੀਗੜ੍ਹ ਦੀ ਗੱਲ ਹੋਵੇ ਯੂਨੀਵਰਸਿਟੀ ਦੀ ਗੱਲ ਹੋਵੇ ਪੰਜਾਬ ਦੇ ਪੰਜਾਬ ਦੇ ਜਿੰਨੇ ਵੀ ਹੱਕ ਨੇ ਅਸੀਂ ਉਹਦੇ ਵਾਸਤੇ ਨਾਲ ਖੜਾਂਗੇ ਪਹਿਲੇ ਦਿਨੋਂ ਖੜਦੇ ਆ ਰਹੇ ਆਂ ਪਹਿਲੇ ਦਿਨੋਂ ਅੱਜ ਅੱਜ ਸਾਡੀਆਂ ਨੌਕਰੀਆਂ 60 ਹਜ਼ਾਰ ਤੋਂ ਟੱਪ ਗਈਆਂ ਨੌਕਰੀਆਂ ਆ ਹਜੇ 4 ਸਾਲ ਆਪਾਂ ਨੂੰ ਹੋਏ ਨਹੀਂ 60 ਹਜ਼ਾਰ ਤੋਂ ਵੱਧ ਨੌਕਰੀ ਤੁਹਾਡੇ ਪਿੰਡਾਂ 'ਚ ਤੁਹਾਡੇ ਰਿਸ਼ਤੇਦਾਰਾਂ ਨੂੰ ਜਾਂ ਦੋਸਤਾਂ ਮਿੱਤਰਾਂ ਨੂੰ ਮਿਲੀਆਂ ਹੋਣਗੀਆਂ ਤੇ ਹੱਥ ਖੜਾ ਕਰਕੇ ਕਹਿ ਦਿਓ ਹੱਥ ਖੜਾ ਕਰਕੇ ਕਹਦੇ ਹੋ ਕਿਸੇ ਨੇ 1 ਰੁਪਈਆ ਵੀ ਲਿਆ ਹੋਵੇ 1 ਰੁਪਈਆ ਗਲੀ ਵਾਲਾ ਰੁਪਈਆ ਵੀ ਲਿਆ ਹੋਵੇ ਕਿਸੇ ਨੇ ਜਾਂ ਕਿਸੇ ਨੂੰ ਸ਼ਪਾਰਸ਼ ਲਾਉਣੀ ਪੈਗੀ ਹੋਵੇ ਬਈ ਯਾਰਾ ਐਮਐਲਏ ਜਾਣਦਾ ਜਾਂ ਮੰਤਰੀ ਜਾਣਦਾ ਤਾਂ ਮਿਲੂਗੀ ਨੌਕਰੀ ਨੰਬਰ ਤਾਂ ਬਹੁਤ ਵਧੀਆ ਆ ਗਏ ਪਰ ਹਜੇ ਹਜੇ ਐਮਐਲਏ ਦਾ ਤੇ ਮੰਤਰੀ ਦਾ ਫੋਨ ਨੰਬਰ ਨਹੀਂ ਆਇਆ ਉਹ ਨੰਬਰ ਪਿੱਛੇ ਰਹਿ ਜਾਂਦੇ ਸੀ ਮੰਤਰੀ ਦਾ ਫੋਨ ਨੰਬਰ ਮੂਰੇ ਆ ਜਾਂਦਾ ਸੀ ᱱੋ ਕੈਸ਼ ᱱੋ ਫਰਮੈਸ਼ ਸਿੱਧੀ ਤੁਹਾਡੇ ਬੱਚੇ ਪੜਨਗੇ ਤੁਹਾਡੇ ਘਰੇ ਚਿੱਠੀ ਆਊਗੀ ਇੱਕ ਇੱਕ ਚਿੱਠੀ ਨਹੀਂ ਦੋ ਆਉਣੀਆਂ ਤਿੰਨ ਆਉਣਗੀਆਂ ਇੱਕੋ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਹੋਈਆਂ ਨੇ क्योंकि नीयत साफ है असी है जी पां नौकरी थोड़े पेड है जी पांच पां नौकरे घरें अच्छ हूँ कि अच्छा पं नौकर वाह जी वाह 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 देख लो पचहत्तर सालों च एक भी नहीं मिली चार सालों चं मिल गई एवरेज कडो सो इस करके नौकरियां भी नौकरियां भी जिंदाबाद पता धनबाद जी धनबाद नौकरियां भी ना ਨੌਕਰੀਆਂ ਵੀ ਡਿਗਰੀ ਮੁਤਾਬਕ ਮਿਲ ਰਹੀਆਂ ਨੇ ਕੋਈ ਐਸਡੀਓ ਲੱਗ ਰਿਹਾ ਹੈ ਕੋਈ ਪਟਵਾਰੀ ਬਣ ਰਿਹਾ ਹੈ ਕੋਈ ਸੀਵਰੇਟ ਡਿਪਾਰਟਮੈਂਟ ਚ ਅਫਸਰ ਬਣ ਰਿਹਾ ਹੈ ਡਿਗਰੀ ਦੇ ਮੁਤਾਬਕ ਉਹਨੇ ਹੋਰ ਪੜ੍ਹਾਈ ਕਰ ਲਈ ਤਾਂ ਉਹਨੇ ਪਿਛਲੀ ਨੌਕਰੀ ਛੱਡਤੀ ਅੱਗੇ ਹੋਰ ਆ ਗਿਆ ਡਿਗਰੀ ਮੁਤਾਬਕ ਵਾਈਟ ਕਾਲਰ ਜੌਬ ਕਹਿੰਦੇ ਇਹਨੂੰ ਉਹ ਮਿਲ ਰਹੀਆਂ ਨੇ ਜਿਹੜੇ 65000 ਨੌਕਰੀਆਂ ਮਿਲੀਆਂ ਉਹਨਾਂ ਚੋਂ ਹੀ ਨੇ ਇੱਕ ਪਿੰਡ 'ਚ 15 15 20 20 ਨੌਕਰੀਆਂ ਮਿਲ ਗਈਆਂ 25 25 ਮਿਲ ਗਈਆਂ ਤੇ ਇਧਰਲੇ ਪਾਸੇ ਨਾਲ ਦੇਖਣ ਲੱਗ ਜਿਓ ਉਹਨਾਂ ਨੂੰ ਅਕਾਲੀ ਦਾ ਨਾਲੇ ਜੇ ਉਹਨਾਂ ਨੇ ਨੌਕਰੀ ਤਾਂ ਦਿੰਦੇ ਨਹੀਂ ਜੇ ਉਹਨਾਂ ਨੇ ਰੱਖੇ ਵੀ ਨਾ ਡਾਇਨਾਸੌਰਾਂ ਦੀ ਲਿੱਦ ਇਕੱਠੀ ਕਰਨ ਤੇ ਰੱਖਣਗੇ ਉਹ ਉਹਨਾਂ ਕੋਲੇ ਕਿਹੜੀ ਨੌਕਰੀ ਐ ਦਿੰਦੇ ਤਾਂ ਐ ਨਹੀਂ ਪਹਿਲਾਂ ਕਦੋਂ ਦਿੱਤੀਆਂ ਉਹਨਾਂ ਨੂੰ ਸੰਗਲ ਪਾਉਂਦੇ ਫੇਰ ਜਾਣਗੇ ਆਪਣੇ ਜਵਾਬ ਉਥੇ ਪਹਿਲਾਂ ਉਹਨਾਂ ਨੇ ਐਸੇ ਕੰਮ ਵੀ ਰੱਖੇ ਸੀਗੇ ਉਹ ਇੱਕ ਇੱਕ ਕੋਲੇ ਘੋੜੇ ਸੀ ਕਹਿੰਦਾ ਮੇਰੇ ਘੋੜਿਆਂ ਨੂੰ ਕਹਿੰਦਾ ਕੌਣ ਚਾਰਾ ਪਾਊਗਾ ਜੇ ਮੈਂ ਪੜ੍ਹਾਤੇ ਉਹਨੇ ਸਕੂਲ ਹੀ ਨਹੀਂ ਬਣਾਏ ਅੱਜ ਸਕੂਲ ਬਣ ਰਹੇ ਨੇ ਸਾਡੇ ਸਕੂਲਾਂ ਦੇ ਬੱਚੇ ਪੜ੍ਹ ਕੇ एसएसए से टेस्ट क्लियर ਕਰ ਰਹੇ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਅੱਜ ਤੋਂ 4 ਸਾਲ ਪਹਿਲਾਂ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਨਾ ਟੈਸਟਾਂ ਦੇ ਨਾਂ ਨਹੀਂ ਪਤਾ ਹੁੰਦਾ ਸੀ ਵੀ ਜੇਈ ਮੇਨ ਕੀ ਹੁੰਦਾ ਹੈ ਜੇਈ ਦਾ ਜਿਹੜਾ ਟੈਸਟ ਹੈ ਬਹੁਤ ਔਖਾ ਟੈਸਟ ਹੈ ਉਹਨੂੰ ਕਲੀਅਰ ਕਰ ਰਹੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਔਰ ਪਿਛਲੀ ਵਾਰ 8 18ਵੇਂ 19ਵੇਂ ਨੰਬਰ ਤੇ ਸੀਗੇ ਜਿਹੜੀ 3 ਸਾਲਾਂ ਬਾਅਦ ਹੁੰਦੀ ਹੈ ਇਹ ਰੈਂਕਿੰਗ ਸਕੂਲਾਂ ਦੀ ਪੜ੍ਹਾਈ ਦਾ ਪੱਧਰ ਤੇ ਕੇਰਲਾ ਨੰਬਰ 1 ਸੀ ਇਸ ਵਾਰ ਜੋ ਇੰਡੀਆ ਗਵਰਨਮੈਂਟ ਨੇ ਜਿਹੜਾ ਨੈਕਾ ਦਾ ਕਰਕੇ ਦਿੱਤਾ ਸਾਨੂੰ ਸਰਵੇ ਉਹਦੇ ਚ ਪੰਜਾਬ ਨੰਬਰ 1 ਹੈ ਕੇਰਲਾ ਸੈਕੰਡ ਨੰਬਰ ਤੇ ਆ ਗਿਆ ਜੀ ਇਹ ਕੰਮ ਹੁੰਦੇ ਸਰਕਾਰਾਂ ਦੇ ਇਹ ਕੰਮ ਨਹੀਂ ਹੁੰਦੇ ਵੀ ਤੁਸੀਂ ਜੁਨੀਓ ਮਰਜੀ ਕੁੰਡੀਆਂ ਲਾਈ ਜੋ ਜਿੰਨੀ ਮਰਜੀ ਪੈਸੇ ਨੂੰ ਚਲਾਣ ਨਹੀਂ ਕੱਟਣ ਦਿੰਦਾ ਮੈਂ ਬਾਲਸਾ ਦੀ ਸੋਚ ਤੇ ਪੈਰਾ ਦੇ ਆਵੇ ਠੋਕ ਕੇ ਉਹ ਕਿਹੜੀ ਸੋਚ ਤੇ ਉਹ ਕਹਿੰਦਾ 9 ਦਸਵੀਂ ਤੱਕ ਕੋਈ 9ਵੀਂ ਤੱਕ ਫੇਲ ਹੀ ਨਹੀਂ ਕਰਨਾ 10ਵੀਂ ਜਦਿਆਂ ਤੋਂ ਬਾਅਦ ਫੇਲ ਹੋ ਜਾਂਦੇ ਸੀ ਬਾਕੀਆਂ ਦੇ ਫੇਲ ਵਰਗੇ ਨੰਬਰ ਆ ਜਾਂਦੇ ਸੀ ਚਲੋ ਜੀ ਆਜੋ ਆਟਾ ਦਾਲ ਸਕੀਮ ਚ ਆ ਗਏ ਹੁਣ ਤੁਸੀਂ ਚਲੋ ਸ਼ਾਬਾਸ਼ ਫਿਰਦੇ ਰਹੋ ਆਟਾ ਦਾਲ ਸਕੀਮ ਚ ਫਿਰਦੇ ਰਹੋ ਮੈਂ ਤਾਂ ਇੱਦਾਂ ਹੀ ਬੋਲਦਾ ਮੈਂ ਸੌਖਾ ਬੋਲਦਾ ਬਹੁਤ ਵਾਰ ਮukhmantri ਆਏ ਕੋ ਬੋਲਦਾ ਮੈਂ ਮੈਂ ਬੋਲਦਾ ਹੀ ਲੋਕਾਂ ਨਾਲ ਮੈਂ ਲੋਕਾਂ ਚੋਂ ਆਂ ਜੀ ਹੁਣ ਮੈਂ ਮੈਂ ਪੜ ਕੇ ਤਾਂ ਬੋਲਦਾ ਨਹੀਂ ਉਹ ਤਾਂ ਪੜ ਕੇ ਬੋਲੀ ਜਾਂਦੇ ਰਹਿੰਦੇ ਆ ਮੈਂ ਦਿਲੋਂ ਬੋਲਦਾ ਤੇ ਗੱਲ ਉਹ ਵੀ ਉਹੀ ਹੈ ਜਿਹੜੀ ਤੁਹਾਡੇ ਦਿਲ ਦੀ ਹੈ ਤੁਸੀਂ ਵੀ ਇਹੀ ਕਹਿੰਦੇ ਹੋਗੇ ਜਰਾ ਹੀ ਮੈਂ ਬੋਲਣਾ ਚਾਹੁੰਦਾ ਸੀ ਅੱਜ ਮੇਰੇ ਵੱਲੋਂ ਬੋਲਤਾ ਸੋ ਲੋਕਾਂ ਦੇ ਨਮਾਇंदे ਲੋਕਾਂ ਦੇ ਪ੍ਰਤੀਨਿਧੀ ਤਾਈ ਹੁੰਦੇ ਨੇ ਜੋ ਲੋਕਾਂ ਦੀਆਂ ਸਮੱਸਿਆਵਾਂ ਲੋਕਾਂ ਦੀ ਭਾਸ਼ਾ 'ਚ ਗੱਲ ਕਰਨ ਤੇ ਲੋਕਾਂ ਦੇ ਨਾਲ ਰਹਿਣ ਮੈਨੂੰ ਉਮੀਦ ਹੈ ਜੋ ਮੈਂ ਅੱਖਾਂ ਦੇਖ ਰਿਆਂ ਲੋਕਾਂ ਦੀਆਂ ਤੇ ਮੈਨੂੰ ਵੀ ਮੈਂ 17.5 ਸਾਲ ਦਾ ਸੀ ਜਦੋਂ ਸਟਾਰ ਬਣਦਾ ਸੀ ਤੁਸੀਂ ਮੈਨੂੰ ਮੈਂ ਅੱਖਾਂ ਹੀ ਦੇਖੀਆਂ ਲੋਕਾਂ ਦੀਆਂ ਮੈਨੂੰ ਉਮੀਦ ਹੈ ਜਿਹੜੇ ਸਾਹ ਤੇ ਤੁਹਾਡਾ ਜਜ਼ਬਾ ਜੋਸ਼ ਦੇਖ ਰਿਆਂ ਕਿ ਬੜੀ ਜਲਦੀ ਆਪਾਂ ਉਹਦੇ ਨਾਲੋਂ ਫੇਜ਼ 1 ਜਿਹੜਾ ਜਯਦਨਸ਼ਮਰੋਦ ਸੀ ਉਹਦੇ ਨਾਲ ਅੱਧੇ ਟਾਈਮ ਦੇ ਵਿੱਚ ਆਪਾਂ ਦੁੱਗਣੀ ਪ੍ਰਾਪਤੀ ਕਰ ਲਾਂਗੇ ਐਸੇ ਐਸੇ ਹਾਲ ਦੇ ਵਿੱਚ 6 ਮਹੀਨਿਆਂ ਦੇ ਵਿੱਚ ਵਿਚ ਅਰਵਿੰਦ ਜੀ ਐਸੇ ਹਾਲ ਦੇ ਵਿੱਚ ਤੁਹਾਨੂੰ ਐਸੇ ਜਿਹੜਾ ਜਯਦਨਸ਼ਮਰੋਦ ਸੈਕੰਡ ਫੇਜ਼ ਦੀ ਸਕਸੈਸ ਦੀਆਂ ਕਹਾਣੀਆਂ ਵੀ ਸੁਣਨ ਨੂੰ ਮਿਲਣਗੀਆਂ ਐਸੇ ਹਾਲ ਦੇ ਵਿੱਚ ਤੁਹਾਨੂੰ ਲੈ ਕੇ ਆਵਾਂਗੇ ਬਹੁਤ ਬਹੁਤ ਤੁਹਾਡਾ ਧੰਨਵਾਦ ਦੋਨੇ ਹੱਥ ਉੱਪਰ ਚਾਕੇ ਦੋ ਨਾਰੇ ਲਾ ਦਿਓ ਇਨਕਲਾਬ